ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਹਾਂ ਆਪਾਂ ਆਪਣਾ ਅੱਜ ਦਾ ਬਲੌਗ। ਤੇ ਅੱਜ ਅਸੀਂ ਆਏ ਹੋਏ ਸੀ ਦਿੜਬੇ। ਦਿੜਬੇ ਜਸਨੀਤ ਹੋਰਾਂ ਵਾਸਤੇ ਪਹਿਲਾਂ ਇੱਕ ਗਿਫਟ ਰੈਡੀ ਕਰਵਾਇਆ ਸੀ ਤੇ ਹਨਾ ਹੁਣ ਉਹ ਤਿਆਰ ਹੋ ਗਿਆ। ਉਹ ਕਹਿੰਦੇ ਵੀ ਇੱਕ ਵਾਰ ਦੇਖ ਜੋ, ਚੈੱਕ ਕਰ ਜੋ, ਫਿਰ ਅਸੀਂ ਘਰ ਭੇਜ ਦਾਂਗੇ। ਅਸੀਂ ਉਹ ਦੇਖਣ ਆਏ ਸੀ ਤੇ ਥੋੜਾ ਜਿਹਾ ਆਪਣੀ ਜਿਹੜੀ ਗਾਂ ਸੂਈ ਆ ਉਹਦੇ ਵਾਸਤੇ ਵੀ ਸਮਾਨ ਜਿਹਾ ਲੈਣਾ ਸੀ ਹਨਾ, ਵੀ ਜੇ ਆਪਾਂ ਉਹਨੂੰ ਖਵਾਵਾਂ ਪਿਲਾਵਾਂਗੇ ਤਾਂ ਹੀ ਅੱਗੇ ਉਹ ਜਾ ਕੇ ਦੁੱਧ ਦੇਊਗੀ ਆਪਾਂ ਨੂੰ। ਤੇ ਹੁਣ ਇੱਕ ਦੋ ਸੌਦੇ ਲੈਣੇ ਸੀਗੇ ਤੇ ਜਸਨੀਤ ਤੇ ਉਹਦੇ ਡੈਡੀ ਲੈਣ ਗਏ ਹੋਏ ਨੇ ਉਧਰ ਸੌਦਾ। ਮੈਂ ਹੁਣ ਗੱਡੀ 'ਚ ਬੈਠੀ ਵੇਟ ਕਰ ਰਹੀ ਹਾਂ ਉਹਨਾਂ ਦਾ। ਮੈਂ ਕਿਹਾ ਚਲੋ ਵਲੌਗ ਸਟਾਰਟ ਕਰ ਲੈਂਦੇ ਹਾਂ। ਤੇ ਜਿਹੜਾ ਗਿਫਟ ਆ ਉਹ ਹੁਣ ਘਰੇ ਵਗ ਗਿਆ ਤੇ ਤੁਹਾਨੂੰ ਘਰੇ ਜਾ ਕੇ ਦਿਖਾਉਂਗੀ ਵੀ ਜਸਨੀਤ ਹੋਰਾਂ ਦਾ ਕੀ ਗਿਫਟ ਆ ਹਨਾ, ਅਸੀਂ ਨੇ ਕੀ ਲਿਆ ਤੇ ਕਿੱਥੋਂ ਲਿਆ। ਉਹ ਆਪਾਂ ਨੇ ਦਿੜਬੇ ਤੋਂ ਸਮੂਰਾਂ ਵਾਲਿਆਂ ਦੀ ਦੁਕਾਨ ਆ ਫਰਨੀਚਰ ਦੀ, ਉੱਥੋਂ ਲਿਆ। ਤੇ ਕੀ ਚੀਜ਼ ਆ ਉਹ ਮੈਂ ਤੁਹਾਨੂੰ ਘਰੇ ਜਾ ਕੇ ਦਿਖਾਉਂਗੀ। ਤੇ ਇੱਕ ਹੁਣ ਹਰਪ੍ਰੀਤ ਦੀ ਚੁੰਨੀ ਦਿੱਤੀ ਹੋਈ ਆ ਰੰਗਣੀ, ਡਾਈ ਕਰਵਾਉਣੀ ਆ ਆਪਾਂ ਨੇ, ਉਹ ਲੈਣੀ ਆ, ਕਿਉਂਕਿ ਵਿਚਾਰੀ ਦੀ ਚੁੰਨੀ ਨੂੰ ਇਹ ਘੋਲ ਹੋ ਜਾਂਦੀ ਆ, ਕਾਫੀ ਟਾਈਮ ਹੋ ਗਿਆ ਦਿੱਤੀ ਨੂੰ। ਉਹ ਜਦੋਂ ਮੈਂ ਆਉਣੀ ਆ ਕਈ ਵਾਰ ਕਹਿੰਦੀ ਆ ਵੀ ਕੋਈ ਕੰਮ ਤਾਂ ਨਹੀਂ, ਕਹਿੰਦੀ ਨਾ, ਬਾਅਦ ਚ ਜਦੋਂ ਵਗ ਜਾਣੀ ਆ ਫਿਰ ਉਦੋਂ ਬਾਅਦ ਕਹਿੰਦੀ ਆ ਮੇਰੀ ਚੁੰਨੀ ਡਾਈ ਕਰਵਾਉਣੀ ਤੀ। ਆਪ ਵੀ ਉਹ ਇੱਕ ਦੋ ਵਾਰ ਵਗ ਗਈ, ਬਸ ਯਾਦ ਰੱਖਦੀ ਨਹੀਂ ਹੈਗੀ। ਅੱਜ ਵੀ ਮੇਰੇ ਯਾਦ ਆ ਗਈ, ਮੈਂ ਕਿਹਾ ਪਹਿਲਾਂ ਤੇਰੀ ਚੁੰਨੀ ਹੀ ਫੜਾ, ਅੱਜ ਇਹਦਾ ਕੰਮ ਨਿਬੇੜਾਂ ਮੈਂ। ਤੇ ਹੁਣ ਬਸ ਆ ਚੁੰਨੀ ਡਾਈ ਹੋ ਗਈ ਹੋਊਗੀ ਤੇ ਹੁਣ ਜਾਂਦੇ ਜਾਂਦੇ ਬਸ ਉਹ ਫੜ ਕੇ ਲੈ ਜਾਂਗੇ। ਪਹਿਲਾਂ ਜਸਨੀਤ ਹੋਰੀ ਸਕੂਲ ਗਏ ਹੋਏ ਸੀਗੇ, ਤਾਂ ਕਰਕੇ ਪਹਿਲਾਂ ਕੁਛ ਉਹਨਾਂ ਨੇ ਵੀ, ਭਾਈ ਨੇ ਵੀ ਲੇਟ ਕਰਤਾ ਕੰਮ। ਤੇ ਹੁਣ ਬਸ ਜਸਨੀਤ ਹੋਰੀ 3:30, 3:45 ਵਜੇ ਸਕੂਲੋਂ ਆਏ। ਸਕੂਲੋਂ ਆਉਣ ਤੋਂ ਬਾਅਦ ਫਿਰ ਅਸੀਂ ਨੇ ਆਖਿਆ ਵੀ ਫਿਰ ਇੰਨੇ ਸਾਨੂੰ ਭਾਈ ਦਾ ਫੋਨ ਆ ਗਿਆ ਵੀ ਤੁਸੀਂ ਆ ਜਾਓ ਸ਼ੌਪ ਤੇ। ਫਿਰ ਅਸੀਂ ਨੇ ਆਖਿਆ ਵੀ ਚਲੋ ਜਾ ਆਉਂਦੇ ਹਾਂ, ਵੀ ਕੱਲ੍ਹ ਫਿਰ ਵੀਡੀਓ ਸ਼ੂਟ ਹੋ ਗਈ, ਜਾਇਆ ਨਹੀਂ ਜਾਣਾ ਹੈਗਾ। ਨਾਲੇ ਇਹਨਾਂ ਨੂੰ ਕਾਹਲੀ ਹੋ ਰਹੀ ਸੀ ਵੀ ਸਾਡਾ ਸਮਾਨ ਕਦੋਂ ਆਵੇ, ਕਦੋਂ ਆਵੇ। ਅੱਜ ਵੀ ਇਹ ਸਕੂਲ ਕਹਿ ਕੇ ਗਏ ਸੀਗੇ ਵੀ ਸਾਡਾ ਸਮਾਨ ਸਾਡੇ ਆਉਂਦੇ ਨੂੰ ਆਉਣਾ ਚਾਹੀਦਾ, ਸਾਨੂੰ ਗਿਫਟ ਚਾਹੀਦਾ ਆਪਦੇ ਆਇਆਂ ਨੂੰ। ਫਿਰ ਜਦੋਂ ਬਣੀ ਨਹੀਂ ਤੀ ਫਿਰ ਕੀ ਕਰਦੇ ਹਨਾ। ਤੇ ਚਲੋ ਇਹਨਾਂ ਦੇ ਆਉਣ ਤੱਕ ਭਾਈ ਦਾ ਫੋਨ ਆ ਗਿਆ ਵੀ ਤਿਆਰ ਹੋ ਗਿਆ, ਹੁਣ ਆਪਾਂ ਲੈ ਜਾਂਗੇ ਬਸ ਫੜ ਕੇ ਗਿਫਟ। ਰੈਡੀ ਆ ਗਿਫਟ। ਤੇ ਕੀ ਗਿਫਟ ਆ ਫਿਰ ਤੁਸੀਂ ਕਹਿ ਦੋਗੇ ਦੱਸਦੀ ਨਹੀਂ ਹੈਗੀ, ਉਹ ਹੁਣ ਮੈਂ ਤੁਹਾਨੂੰ ਘਰੇ ਜਾ ਕੇ ਹੀ ਦਿਖਾਉਂਗੀ ਸਿੱਧਾ। ਤੇ ਚਲੋ ਮਿਲਦੇ ਹਾਂ ਆਪਾਂ ਫੇਰ ਹਨਾ। ਉਧਰ ਦੇਖੋ ਜਸਨੀਤ ਹੋਰੀ ਸਮਾਨ ਲੈ ਰਹੇ ਨੇ। ਵੈਸੇ ਤਾਂ ਅਸੀਂ ਹੋਰ ਸ਼ਾਪ ਤੋਂ ਸਮਾਨ ਲੈਂਦੇ ਆ ਤੇ ਇੱਥੋਂ ਤਾਂ ਅਸੀਂ ਪਹਿਲੀ ਵਾਰ ਹੀ ਲੈ ਰਹੇ ਹਾਂ। ਵਿੱਕੀ ਕਹਿੰਦਾ ਵੀ ਚੱਲ ਬਾਰ-ਬਾਰ ਰੁਕਣ ਨਾਲੋਂ ਵੀ ਇੱਥੇ ਹੀ ਚੁੰਨੀ ਫੜ ਲਾਂਗੇ ਆਪਾਂ, ਇੱਥੇ ਹੀ ਸਮਾਨ ਲੈ ਲੈਂਦੇ ਹਾਂ ਜਿਹੜਾ ਥੋੜਾ ਜਿਹਾ ਲੈਣਾ। ਇੱਕ ਤਾਂ ਟਾਈਮ ਹੀ ਬਹੁਤ ਲਾ ਦਿੰਦੇ ਨੇ ਭਾਈ ਸਮਾਨ ਦਿੰਦੇ ਦਿੰਦੇ। ਇਹ ਹੈਗਾ ਦਿੜਬਾ ਸ਼ਹਿਰ ਆਪਣਾ, ਬਸ ਛੋਟਾ ਜਿਹਾ ਆ, ਥੋੜੀਆਂ ਜਿਹੀਆਂ ਦੁਕਾਨਾਂ ਨੇ। ਹੁਣ ਆ ਪਾਤੀ ਭਾਈ ਨੇ ਹਰਪ੍ਰੀਤ ਦੀ ਚੁੰਨੀ ਸੁੱਕਣੀ।
ਆਲੇ ਦੁਆਲੇ ਛੋਟੀ ਜਿਹੀ ਮਾਰਕੀਟ ਆ ਦਿੜਬਾ, ਕੋਈ ਜ਼ਿਆਦਾ ਵੱਡਾ ਸ਼ਹਿਰ ਨਹੀਂ ਹੈਗਾ। ਤੇ ਬਾਕੀ ਅਸੀਂ ਨੇ ਜ਼ਿਆਦਾ ਘੁੰਮਿਆ ਵੀ ਨਹੀਂ ਹੈਗਾ, ਆਪਾਂ ਨੂੰ ਨੌਲੇਜ ਨਹੀਂ ਹੈਗੀ ਇਹਨਾਂ ਚੀਜ਼ਾਂ ਦੀ, ਹਨਾ। ਕਰਾਣਾ ਗਾਰਮੈਂਟਸ।
ਤੇ ਨਵੀਂ ਦੁਕਾਨ ਬਣਾਈ ਸੀ।
ਲੈ ਗਏ ਹੁਣ ਚੱਕੇ ਬਣਾਉਣਾ।
ਲਓ ਜੀ, ਆ ਹੈਗੀ ਆ ਸਮੋਰਾ ਵਾਲਿਆਂ ਦੀ ਸ਼ਾਪ ਜਿੱਥੋਂ ਆਪਾਂ ਨੇ ਲਏ ਆ। ਤੇ ਕਦੇ ਅੰਦਰੋਂ ਫੇਰ ਦਿਖਾਵਾਂਗੇ, ਅੱਜ ਪਹਿਲਾਂ ਮੇਰੇ ਯਾਦ ਨਹੀਂ ਰਿਹਾ ਵਲੌਗ ਬਣਾਉਣਾ, ਬਾਅਦ ਚ ਮੇਰੇ ਯਾਦ ਆਇਆ।
ਮੰਮਾ ਵਲੌਗਰ ਬਣ ਕੇ ਆਪ ਹੀ ਵਲੌਗ ਬਣਾਉਣਾ ਭੁੱਲ।
ਹੋਰ।
ਆਹ ਹੱਕ ਬਣ ਗਿਆ।
ਤੇ ਹੁਣ ਆਪਾਂ ਇਹਨਾਂ ਵਾਸਤੇ ਲੈ ਲਈਏ ਐਪਲ।
ਮੰਮਾ,
ਆਪਣਾ ਆੜੀ ਇਹ ਪੱਕਾ।
ਤੇ ਅਸੀਂ ਹਮੇਸ਼ਾ ਆ ਦੇਖੋ ਪੂਰਾ ਸਤਿਕਾਰ ਕਰਦਾ ਭਾਈ।
ਹੋਰ ਠੀਕ ਹੋ ਜੀ?
हाँ ठीक है जी ਵੀਰ ਜੀ।
ਕੇਲੇ ਪਾ ਜੀ ਸੇਬ।
ये ਕੇਲੇ ਪਾ ਦਾਂ ਕਿਆ ਮੈਂਗੋ?
ਨਾ ਸੇਬ ਜੀ, ਸੇਬ ਐਪਲ।
ਸੇਬ ਪਾ ਦਿਓ, ਵਧੀਆ ਵਧੀਆ ਪਾ ਦਿਓ ਜੀ।
ਹਾਂ ਲੈ। ਮੈਂ ਵਧੀਆ ਦਾਂਗਾ ਭੈਣੇ ਜਿਹੜੀ ਚੀਜ਼।
ਅਸੀਂ ਬਾਜ਼ਾਰ ਛੱਡ ਕੇ ਤੁਹਾਡੇ ਕੋਲ ਹੀ ਆਉਂਦੇ ਆ।
ਕੋਈ ਨਹੀਂ, ਦੁਕਾਨ ਤੁਹਾਡੀ ਹੈ ਭੈਣੇ, ਆਪਾਂ ਮਾੜੀ ਚੀਜ਼ ਨਹੀਂ ਦੇਂਗੇ ਤੁਹਾਨੂੰ, ਦਊਂਗਾ ਵਧੀਆ ਸੇ।
ਹਾਂ, ਨਹੀਂ ਐ ਵੀ ਬੱਚਿਆਂ ਨੂੰ ਸਕੂਲ ਪਾਉਣੇ ਆ।
ਕੋਈ ਨਾ ਕੋਈ ਨਾ, ਔਰ ਵਧੀਆ ਪਾ ਦਾਂਗੇ ਤੁਹਾਡੇ।
ਹਾਂ ਜੀ।
ਉਰੀ ਖੜਦੇ ਆ ਕੇ, ਹੋਰ ਨਹੀਂ ਖੜਦੇ ਕਿਤੇ ਜੀ।
ਫਿਰ ਤੇਰੇ ਮੰਗੋ ਵੀ ਹੋਣਗੇ।
और ਮੈਂਗੋ ਦੇਖੋ ਜੀ।
ਨਾ ਨਾ, ਮੈਂ ਨਾ
ਹਾਂ,
ਨਾ ਮੈਂਗੋ ਦਾ ਰਹਿਣ ਦੇ ਜੀ, ਪਏ ਨੇ ਮੈਂਗੋ ਦਾ।
ਕੇਲੇ ਪਾ ਦਾਂ ਜੀ?
ਨਾ ਨਾ, ਕੇਲੇ ਵੀ ਨਹੀਂ ਖਾਂਦੇ ਜਵਾਕਾਂ ਉਹਦੇ ਜੀ, ਐਪਲ ਹੀ ਖਾਂਦੇ ਨੇ ਗੱਲਾਂ।
ਸੇਬ ਮੈਂਗੋ ਕੋਈ?
ਪਏ ਨੇ ਘਰੇ, ਤਾਂ ਲਿਆ ਦੀ ਗੱਲ ਮਾਮੂ ਜਵਾਕਾਂ ਦਾ।
ਕੱਲ ਨੂੰ ਫੇਰ ਲੈ ਜਾਂਗੇ ਕੋਈ ਨਾ ਕੋਈ ਚੀਜ਼। ਸਿਆਲ ਚ ਭਾਈ ਮੂੰਗਫਲੀ ਰਿਓੜੀਆਂ ਦੀ ਰੇਹੜੀ ਤੇ ਗਰਮੀ ਦੇ
ਲਿਆਓ ਜੀ,
ਲਓ ਜੀ ਵੀਰ।
ਵਿੱਚ ਫਰੂਟ।
ਹੋਰ ਜੂਸ ਪੀ ਲਓ ਗੰਨੇ ਦਾ, ਆ ਜਾਓ।
ਧੰਨਵਾਦ ਜੀ, ਠੀਕ ਹੈ ਜੀ, ਬਹੁਤ ਧੰਨਵਾਦ ਜੀ, ਕੋਈ ਗੱਲ ਜੀ।
ਬਸ ਜੀ ਬਸ, ਧੰਨਵਾਦ ਜੀ। ਚਲੋ, ਗਰੀਬ ਬੰਦਾ ਪੂਰਾ ਸਤਿਕਾਰ ਕਰਦਾ ਹਨਾ, ਉਹਨਾਂ ਦੀ ਮਦਦ ਕਰੋ ਜਿਹੜੇ ਵਿਚਾਰੇ ਲੋੜਵੰਦ ਨੇ।
ਹੁਣ ਪਾ ਲਈ ਆਪਾਂ ਤੇਲ ਗੱਡੀ ਦਾ।
ਹਮੇਸ਼ਾ ਇੱਥੇ ਰੇਹੜੀਏ ਲਾਉਂਦੇ ਨੇ ਤੇ ਅਸੀਂ ਬਸ ਇਹਨਾਂ ਤੋਂ ਹੀ ਲੈ ਕੇ ਜਾਂਦੇ ਹਾਂ ਚੀਜ਼, ਹੋਰ ਕਿਤੇ ਨਹੀਂ ਲੈਂਦੇ ਹੈਗੇ।
ਇੰਜੈਕਸ਼ਨ ਤਾਂ ਨਹੀਂ ਲਾਉਂਦੇ ਹੁੰਦੇ?
ਹੂੰ,
ਇੰਜੈਕਸ਼ਨ।
ਤੇਰੇ ਵਰਗਿਆਂ ਦੇ ਲਾਉਂਦੇ ਵੀ ਨੇ ਜਿਹੜੇ ਖਾਈ ਜਾਂਦੇ ਨੇ ਗੋਲ ਗੱਪੇ।
ਓਹੋ, ਐ ਨਹੀਂ, ਫਰੂਟਸ ਤੇ,
ਹੁਣ ਆਪਾਂ ਪਵਾ ਲਈਏ ਤੇਲ।
ਫਰੂਟਸ।
ਫਰੂਟ ਮੇ ਇੰਜੈਕਸ਼ਨ ਨਾ, ਫਰੂਟ ਮੇ ਇੰਜੈਕਸ਼ਨ ਨਹੀਂ, ਇਹ ਨਹੀਂ ਲਾਉਂਦੇ ਹੈਗੇ ਪੁੱਤ, ਉਹ ਤਾਂ ਵੱਡੇ ਵੱਡੇ ਸਟੋਰਾਂ ਵਾਲੇ ਲਾਉਂਦੇ ਨੇ ਜਿੱਥੇ ਜ਼ਿਆਦੇ ਉਹ ਹੁੰਦੇ ਨੇ। ਲਓ ਜੀ, ਪਹੁੰਚ ਗਿਆ ਜਸਨੀਤ ਹੋਰਾਂ ਦਾ ਗਿਫਟ। ਸਪੈਕਮਾਂ ਨੇ ਵੀ ਰੌਲਾ ਪਾਤਾ।
ਚਲ ਇਹਦੇ ਕਰਕੇ ਲੋਟ ਆ ਗਿਆ ਨਾ ਪਲਾਈ ਕਰਕੇ।
ਉਹ ਬੰਦ ਕਰਦੇ ਫੋਨ।
ਆਪਣਾ ਜਿਹੜਾ।
ਐਨ ਵਧੀਆ ਮਜ਼ਬੂਤੀ ਵਾਲਾ ਕੰਮ ਆ।
ਉਹ ਠੀਕ ਹੈ।
ਠੀਕ।
ਪਰਾਂ ਹੋ ਜਾ ਬੱਚੇ।
ਬੱਲੇ ਬੱਲੇ, ਆ ਜੀ, ਬੈਠੋ ਜੀ। ਆ ਜਾ ਜੀ, ਬੈ ਆ ਜੀ, ਬੈ ਚੱਕ ਜੀ ਫਿਰ। ਚਲ ਬੈ ਪਰ ਬੈ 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 ਘੁੰਮ ਫੇਰ ਬਹਿ ਜਾ ਪਹਿਲਾਂ।
ਸਮਾਰ ਕੇ ਬੈਠਦੇ ਹੁੰਦੇ ਨੇ।
ਇਹ ਬੰਨੇ ਨੋਟ ਬੰਨੇ ਨੇ ਵੀ
ਐ ਪੁੱਤ, ਘੁੰਮਣ ਵਾਸਤੇ ਨਹੀਂ ਤੇ ਉਹ ਬੈਠਣ ਵਾਸਤੇ ਆ। ਕਹਿ ਰੋਏ ਮੁੜਿਆ
ਸੈੱਟ ਹੋ ਕੇ ਬਹਿ ਜਾ।
ਬੈਠੋ ਕਿਵੇਂ
ਆ ਝੂਟਾ ਆਉਂਦਾ ਝੂਟ।
ਐ ਤਾਂ ਉਹ ਇਹਨਾਂ ਦੀ ਕੋਈ ਨਹੀਂ ਭਾਈ ਦਾ ਬਾਈ ਮੈਂ ਤਾਂ ਸਿਆਣੇ ਬੰਦੇ ਰਹੂਗਾ, ਇਹਦਾ ਸਿਆਣੇ ਬੰਦੇ ਜਾਊ ਵਿੱਚ ਇਹ ਗੱਲ ਆ।
ਸਿਆਣੇ ਬੰਦੇ ਨੂੰ ਆਵਾ। ਹਾਂ, ਛੋਟੇ ਬੱਚੇ ਦੇ ਵਜਨ ਨਾਲ ਨਹੀਂ ਇਹ।
ਤੂੰ ਆ ਹਾਂ ਲਾ ਦੇ ਐ ਲੈ ਚੱਲ ਆਪਾਂ ਇਹਨੂੰ ਫੇਰ ਲਾ ਪੂਰਾ ਪਕੜ
ਹਾਂ ਯਾਰ, ਉਹ ਉਹਦੇ ਉੱਪਰ ਆ ਜਾਓ।
ਪਰਾਂ ਹੋ ਜਾ ਹੁਣ।
ਮੈਂ ਗਿਆ
ਦਾਦੀ ਵਧੀਆ।
ਚੱਕ ਉੱਥੇ ਰੱਖਿਆ ਉੱਪਰ ਜਿਹੜੇ ਨੂੰ।
ਮਮਾ,
ਪਹਿਲਾਂ ਤਾਰ ਲੋ।
ਥੱਲੇ ਦਾ ਬੰਦਾ ਨਾ ਜੀ ਪਰ ਲਾ ਦੇ।
ਆਪਣਾ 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 ਜਦੋਂ ਆਪਾਂ ਇੱਥੇ ਮਜ਼ੇ ਨਾਲ ਲਈਏ ਕੁਰਸੀਆਂ ਦੇ ਉੱਤੇ ਬੈਠ ਕੇ।
ਹਾਂ ਹਾਂ,
ਹਾਂ,
ਦੇਖੋ ਕਿੰਨੇ ਖੁਸ਼ ਹੋ ਰਹੇ ਨੇ ਦੇਖ ਕੇ।
ਇਹਨੂੰ ਜਾ ਕੇ ਉੱਥੇ ਹੀ ਉੱਪਰ ਆ, ਇੱਕ ਮਿੰਟ ਕਰ ਦੇ, ਇੱਧਰ ਹੀ ਲੈ ਜਾ ਉੱਥੇ ਨੂੰ ਆ ਕੁਰਸੀ ਦੇ ਉੱਪਰ ਰੱਖਿਆ।
ਬਸ ਤੂੰ
ਇੱਥੇ ਧਰ ਲੈਨੇ ਆ ਤਨੇ ਵਿਹੜੇ 'ਚ, ਫੇਰ ਕਰ ਲਾਂਗੇ ਅੰਦਰ। ਉੱਥੇ ਵਿਹੜੇ 'ਚ ਧਰ ਲੋ।
ਸੀ ਇਹ ਟੇਬਲ ਕੀ ਮੇਰਾ ਤੇਰਾ ਟੇਬਲ ਉੱਧਰਲੀ ਸਾਈਡ।
ਇੱਥੇ ਦੇਖਾਂਗੇ ਔਰ ਯਾਰ ਉੱਪਰ ਲੈ
ਠੀਕ ਹੈ ਜੀ।
ਸਹਿ, ਪਰਾਂ ਹੋ ਜਾ।
ਉੱਪਰ ਇੱਧਰ ਉੱਪਰ ਆਉਂਦੀ ਉੱਪਰ।
ਬਾਈ
ਡੈਡੀ, ਉੱਥੇ
ਬਹੁਤ ਕੀ ਮੂਹਰੇ ਪੌੜੀਆਂ ਨਹੀਂ।
ਮੇਰੇ ਉਹ ਪਿੱਛੇ
ਬਹੁਤ ਠੀਕ ਹੈ।
ਕਰ ਲੋ, ਇੱਥੇ ਰੱਖ
ਮੇਰਾ ਸਟੱਡੀ ਟੇਬਲ ਆਖਿਰ ਕੀ ਆ?
ਲਾ।
ਕਰ ਕਰ ਦੇ ਨਾ ਕਰ ਕਰ
ਮੈਂ ਸਾਰੇ ਵਿੱਚ ਆ ਗਿਆ ਮਰ ਜਾ।
ਪਰਾਂ ਪਰਾਂ
ਉਹ ਖੜ ਜਾ।
ਚੱਲ ਆਉਣ ਮੈਂ ਹੋਰ
ਆ ਗਏ।
ਇਹ ਮੇਰਾ ਹੈ।
ਠੀਕ।
ਉਹ ਤਾਂ ਦੋਨੇ ਸੇ ਹੈ।
ਨਿੱਗਰ ਨੇ ਪੂਰੇ ਨਾ, ਨਿੱਗਰ ਨੇ ਵਹਾਂ
ਹੋਰ ਹੋਰ।
ਆ ਮੇਰਾ
ਹੈ ਨਹੀਂ ਹੈਗਾ। ਉਹ ਦੂਜੇ ਦਾ ਫੇਸ ਹੀ ਹੁੰਦੇ ਉਹਦਾ ਫਿਰ।
ਉਹ ਤਾਂ ਉਹ ਹੁੰਦੀਆਂ ਜਿਹੜੀ ਪਾਈਪਾਂ ਹੀ ਹੁੰਦੀਆਂ ਨੇ।
ਹਾਂ, ਪੈਪਾਂ ਹੀ ਹੁੰਦੇ ਨੇ।
ਉਹਨਾਂ ਨੂੰ ਜਰ ਪੈ ਜਾਂਦੀ ਆ।
ਪੜਿਆ ਅੰਦਰ ਉਹ ਪਾਇਆ ਪਾਣੀ ਬਸ ਧਿਆਨ ਦੇ ਸਮਝ ਬਾਰੇ ਪੂਰਾ ਕਰੋ ਵਿਚਾਰ ਪਾਣੀ
ਹਾਂ,
ਗਰਮ ਪਿਆ ਹੋਣਾ।
ਬਸ ਪਰੇ ਮੜੀ ਲੈ ਦੇ ਬਸ ਬਸ ਮੈਂ ਕਰ ਦਵਾਂ।
ਕੋਈ ਨੀ।
ਮੈਂ ਕਰਾਂ।
ਹੂੰ, ਤੂੰ ਤਾਂ ਪੜ੍ਹ ਲੈ ਪਹਿਲਾਂ।
ਪਾਣੀ ਲਿਆ ਕਰੇ ਬਾਈ ਓਏ।
ਹਾਂ ਡੈਡੀ, ਲਿਆਉਣੇ ਆ ਜੀ।
ਮੈਂ ਤਾਂ ਆਪਦੇ ਲੋਕਰ 'ਚ ਕੁਛ ਰੱਖ ਵੀ ਲਿਆ, ਪਤਾ ਕੀ।
ਚੱਲ ਬਹਿ ਜਾ, ਬੈਠੋ ਜੀ, ਬੈਠੋ।
ਬੈਠੋ ਸਰਦਾਰ ਸਾਹਿਬ।
ਚੱਲ ਆ ਪੱਗ ਬੰਨ ਕੇ ਸਰਦਾਰ ਬਣ ਕੇ ਬਹਿ ਗਿਆ।
ਪੱਗ ਬੰਨ ਕੇ।
ਇਹ ਘੁੰਮਣ ਵਾਸਤੇ ਨਹੀਂ ਪੁੱਤ, ਬੈਠਣ ਵਾਸਤੇ ਆ। ਇੱਥੇ ਬਹਿ ਕੇ ਲਵੇਗਾ, ਇੱਥੇ ਬਹਿ।
ਕੰਮ ਕਰ
ਚੱਲ ਆ ਵੀ ਹਾਂ ਤੱਕ ਵਧੀਆ ਹਨਾ।
ਡੈਡੀ ਨੇ ਕੀ ਆਏ ਸੋ ਜਾਏਗਾ।
ਹੋਰ।
ਹਾਂ, ਸੌ ਜਾ ਕਰੀ ਕਹਿੰਦਾ, ਸੌ ਜਾ ਕਰੀ।
ਐ ਨੀ ਕਹਿੰਦਾ ਵੀ ਐ ਬੈਠ ਕੇ ਪੜਿਆ ਕਰੂੰਗਾ।
ਹਾਂ, ਇੱਧਰ ਕਾਫੀ ਰੱਖ ਲਿਆ ਕਰੀ ਹਨਾ।
ਖਾਣ ਲਈ ਕੋਈ ਚੀਜ਼ ਰੱਖ ਦੇ ਜਾਂ ਕੋਈ ਸਮਾਨ
ਹਨਾ, ਖਾਣ ਲਈ ਚੀਜ਼, ਹਾਂ।
ਪੜਨ ਵਾਸਤੇ ਦਵਾਏ ਨੇ,
ਰੱਖ ਦੇ।
ਹੈ ਪੜਨ ਵਾਸਤੇ ਪੁੱਤ, ਇਹਦੇ ਬਹਿ ਕੇ ਪੜਨਾ ਸੀ ਉਹਨੇ ਤੇ।
ਪੜਨ ਵਾਸਤੇ ਦਵਾਏ ਨੇ। ਹਾਂ, ਬਾਪੂ ਜੀ ਨੇ ਕਿਹਾ ਹੁਣ 100 ਚੋਂ 100 ਲੈ ਕੇ ਆਉਣੇ ਨੇ।
ਹਾਂ, ਦੇਖ ਦਵਾਏ ਨੇ ਇਹ, ਪਤਾ ਕਿਹਨੇ ਦਵਾਏ ਨੇ ਦੱਸ?
ਮੱਲ ਸਿੰਘ ਬਾਪੂ।
ਨਾ,
ਨਾ, ਉਹਨੇ ਨਹੀਂ ਪਤਾ।
ਇਹ USA ਵਾਲੇ ਬਾਪੂ ਜੀ ਨੇ ਦਵਾਏ ਨੇ।
USA ਬਾਪੂ ਜੀ ਦਵਾਏ ਨੇ, ਸਰਦਾਰ ਬਲਵੰਤ ਸਿੰਘ ਜੀ USA, ਇਹ ਉਹਨਾਂ ਨੇ ਦਵਾਏ ਨੇ ਪੁੱਤ, ਅਮਰੀਕਾ ਵਾਲੇ ਬਾਪੂ ਨੇ।
ਹਾਂਜੀ, ਤੇ ਉਹਨਾਂ ਨੇ ਨਾ ਇਹਨਾਂ ਨੂੰ ਬਰਥਡੇ ਦਾ ਗਿਫਟ ਦਿੱਤਾ ਸੀ ਜਸਨੀਜ ਨੂੰ ਅਕਤੂਬਰ ਵੇਲੇ ਦਾ। ਵਿਚਾਰਿਆਂ ਨੇ ਉਹਨਾਂ ਦੇ ਪੈਸੇ ਨਹੀਂ ਪਹੁੰਚੇ ਹੈਗੇ, ਬਹੁਤ ਐਫਰਟ ਨਾਲ ਪੈਸੇ ਪਹੁੰਚੇ ਨੇ ਉਹਨਾਂ ਦੇ।
ਆ ਮੂਹਰੇ ਆ ਗਏ ਇੱਧਰ।
ਉਹ ਭਰਾ
ਤੇ ਫਿਰ ਸਾਨੂੰ
ਠੀਕ ਹੈ ਜੀ।
ਚੰਗਾ ਜੀ, ਧੰਨਵਾਦ।
ਲਿਆਉਣ ਦੀ ਘੋਲ ਹੋ ਗਈ,
ਆ ਸੀ ਬਾਪੂ ਜੀ, ਆ ਬੈਠੇ ਨੇ ਕੁਰਸੀਆਂ ਤੇ।
ਆਹ ਕੁਰਸੀ
ਬਾਪੂ ਨੂੰ
ਕੁਛ ਸਾਨੂੰ ਚੀਜ਼ਾਂ ਦਾ
ਤਾਂ ਐ ਨਾ ਠੀਕ
ਬਾਪੂ ਦੇ
ਨਹੀਂ ਪਤਾ ਲੱਗਦਾ ਸੀ।
ਐ ਤਾਂ ਟਾਇਰ ਖਰਾਬ ਹੋ ਜਾਣਗੇ ਜੇ ਘੁੰਮੋਗੇ।
ਉਹਨੂੰ ਦੇਖਣਾ ਬਣਾ ਐ ਦੇਖ
ਬਾਪੂ ਨੂੰ ਬਿਠਾ ਦੋ,
ਅੱਛਾ,
ਇਹ
ਕਮੋਲ ਸਮਝ।
ਇਹ
ਘੁੰਮਣ ਵਾਸਤੇ ਨੇ।
ਆਓ ਜੀ, ਬੈਠੋ ਜੀ, ਨੰਬਰ ਜੀ ਇਧਰ
ਘੁੰਮਣ ਵਾਸਤੇ ਹੈ ਡੈਡੀ। ਬਾਪੂ ਜੀ ਨੂੰ ਬਿਠਾ ਦੇ ਜਸਨੀ।
ਇਹ ਆਪਾਂ ਹੈ
ਦੇਤਾ ਦੇਤਾ।
ਬਾਪੂ ਜੀ ਆ ਜਾਓ।
ਹੈ ਕਿਉਂ ਆਈ ਜਾਂਦਾ ਇਹਦੇ ਮਾਰ ਜਿਹੜਾ ਦੁਕਾਨਾਂ ਰੱਖੇ ਹੁੰਦੇ ਨੇ
ਨਾ, ਇਹ ਤਾਂ ਵੱਡਿਆਂ ਦੀਆਂ ਹੀ ਨੇ ਇਹ।
ਹਾਂ, ਉਹ ਤਾਂ ਵੱਡੀ ਹੋ ਕਰ ਲੈਂਦਾ।
ਪਰ ਇਹੀ ਹੁੰਦੇ ਨੇ ਨਹੀਂ 4000 ਕੁਰਸੀ ਇੱਕ
ਅੱਛਾ,
ਇਹ ਮੀਡੀਅਮ ਸਾਈਜ਼ ਆ।
ਬਹਿ ਤੇ ਬੈਠੋ,
4000 ਰੁਪਏ ਦੀ ਕੁਰਸੀ ਹੈ। ਉਹਨੇ ਕਿਹਾ ਤਾਂ ਗਿਆ ਭਾਈ
ਬਹਿ
ਬਹਿ ਬਾਪੂ, ਕਰ ਲਾ
ਭਾਈ
ਥੱਲੇ ਬਹਿ ਤੇ
ਸਟੱਡੀ। ਬਾਪੂ ਸਟੱਡੀ ਕਰ ਬੈਠ ਕੇ।
ਕਿਹਾ ਭਾਈ ਮੈਂ
ਬਹਿ।
ਮੈਂ ਕਿਹਾ
ਬਹਿ ਬਹਿ, ਰੁੜਦੀ ਨਹੀਂ ਹੈਗੀ।
ਕਿਹਾ ਉਹਨੇ ਕਹਿੰਦਾ ਕੋਈ ਚੱਕਰ ਨਹੀਂ, ਗਾਰੰਟੀ ਹੈ 6 ਮਹੀਨੇ ਦੀ।
ਇਹ ਉਹ ਝੂਲਣ ਵਾਸਤੇ ਨੇ, ਇਹਨਾਂ ਦੇ ਲੋਕ ਲੱਗੇ ਨੇ ਵੀ ਬੱਚਿਆਂ ਤੋਂ ਨਹੀਂ ਇਹ ਹੇਠਾਂ ਹੁੰਦੀਆਂ, ਵੀ ਆਪਣੇ ਵਜਨ ਨਾਲ ਡਿੱਗਦੇ ਨਹੀਂ ਹੈਗੇ।
ਝੂਲਣ ਵਾਸਤੇ ਗੈਲ ਹੋ ਜਾ ਤੂੰ ਮਗਰ ਨੂੰ ਜਾ। ਨਹੀਂ, ਮੈਂ ਮਗਰ ਹੋ ਜਾ, ਜਿਵੇਂ ਆਪ ਕਹਿੰਦੇ ਤੂੰ ਗੈਲ ਹੋ ਜਾ। ਹੋਏ ਹੋਏ ਇਹ ਨਹੀਂ ਆਉਂਦੀ, ਤੂੰ ਗੈਲ ਝੂਲਾ ਲਾ ਪੂਰੀ
ਇਹ ਐ ਨਹੀਂ ਡਿੱਗਦੀਆਂ, ਲੋਕ ਲੱਗਦੇ ਨੇ ਇਹਨਾਂ ਦੇ।
ਮੈਨੂੰ ਲੱਗਦਾ ਪਿਛਲੀ ਚੀਜ਼
ਦੇ ਪਾਸੇ ਕਰ ਦੇ।
ਹੋਏ, ਗੈਲ ਨਾਲ ਝੂਲਾ ਚੈਲ
ਜ਼ਿਆਦੇ ਵਜਨ ਨਾਲ।
ਨਾ, ਇਹ ਲੋਕ ਲੱਗੇ ਹੋਏ ਨੇ ਹਰਪ੍ਰੀਤ ਉਹਨਾਂ ਦੇ।
ਚੱਕ ਲੈ ਪੈਰ ਲਾ, ਹੁਣ ਪੈਰ ਲਾ।
ਸਾਈ ਕੋ
ਲੋਕ ਤਾਂ ਲੱਗੇ ਹੋਏ ਨੇ, ਮੈਂ ਜਾਲੀ ਜੀ ਆ।
ਨਾ, ਉਹ ਕਹਿੰਦੇ ਜੇ ਖਰਾਬ ਹੋਊਗਾ ਵੀ ਕਲਰ ਹਾਲੇ ਹੇਠਾਂ ਇਹ ਟਾਇਰਾਂ ਜੇ ਵਾਲਾ ਉਹ ਹੋਊਗਾ ਕੁੱਪਾ ਜਿਹਾ ਹੇਠਾਂ ਤੋਂ, ਵੀ ਬਾਕੀ
ਇਹਦੇ ਵਿੱਚ ਲੱਗ।
ਮੈਂ ਕਿਹਾ ਮੈਂ ਠੀਕ ਹੈ, ਪਰ ਮੈਂ ਕਿਹਾ ਉਹਦੀ ਬੇਟੀ ਕਰਾਂਗਾ
ਚੀਜ਼ ਦੀ ਕੁਛ ਨਹੀਂ ਉਹ ਹੁੰਦਾ।
ਕਿਵੇਂ
ਕੰਪਿਊਟਰ ਮੈਂ ਵੀ ਲਿਆਉਣਾ ਹੈ ਇੱਕ ਬੇਟੀ ਵਾਸਤੇ ਸੰਦੀਪ ਹਨਾ।
ਤੂੰ ਤਾਂ ਪਹਿਲਾਂ ਲਿਆ।
ਇੱਥੇ ਨਹੀਂ ਉਹ ਕਹਿੰਦੇ ਵੀ ਕੰਪਿਊਟਰ ਜੀ ਇੱਥੇ ਤੇ ਹੁਣ ਕਿਹੜਾ ਕੁਛ ਆਉਂਦਾ।
ਉਹ ਫਿਰ ਮੈਂ ਆਖਿਆ ਵੀ ਚੱਲ ਰਹਿਣ ਦਿੰਨੀ ਆ ਪਰਾਂ।
ਹਾਂ, ਨਾ ਰਹਿਣ ਦੇ ਤਾਂ। ਹਾਂ, ਹੁਣ ਤਾਂ ਨਾਲੇ ਬਹੁਤ ਪਹਿਲਾਂ ਦੂਏ ਕੰਪਿਊਟਰ ਹੁੰਦੇ ਨੇ, ਉਹ ਥੱਲੋਂ ਖਿੱਚ ਕੇ, ਹੁਣ ਤਾਂ
ਮੈਂ
ਹਾਂ, ਉਹ ਤਾਂ ਕਹਿੰਦਾ ਸੀ,
ਲੈਪਟਾਪ ਹੀ ਹੁੰਦੇ ਨੇ।
ਇਹ ਇੱਕ ਹੋਰ ਵਾਲਾ ਵੀਡੀਓ ਠੀਕ ਕਰਨ ਵਾਸਤੇ ਬਹਿ ਕੇ ਨਾ ਇਹ
ਉਹ ਤਾਂ ਕਹਿੰਦੇ ਲਾ ਦਿੰਨੇ ਆ।
ਇਸੇ ਤੇ
ਮੈਂ ਫੇਰ
ਹਾਂ, ਨਾ ਨਾ, ਉਹਦਾ ਫਾਇਦਾ ਨਹੀਂ,
ਕਰ ਲੈ, ਇਸੇ ਤੇ ਕਰ ਲੈ, ਕਿਹੜਾ 24 ਘੰਟੇ
ਬਾਅਦ ਚ
ਉਹਦਾ ਫਾਇਦਾ ਨਹੀਂ।
ਬਹਿਣਾ।
ਹਾਂ,
ਉਹ ਕਹਿੰਦੇ ਵੀ ਜੇ ਲਵਾਉਣਾ ਹੋਊਗਾ ਤਾਂ ਘਰੇ ਆ ਕੇ ਲਾ ਜਾਂਗੇ ਅਸੀਂ।
ਨਹੀਂ, ਨਾਲੇ ਉਹ ਅੱਗੇ ਪਹਿਲਾਂ ਕੰਪਿਊਟਰ ਦਾ ਆਉਂਦੀ ਉਹ ਬਟਨ ਜੇ ਵਾਲਾ, ਹੁਣ ਤਾਂ ਆਉਂਦੀ ਨਹੀਂ ਹੈਗਾ ਹਨਾ।
ਹੁਣ ਤਾਂ ਲੈਪਟਾਪ ਚੱਲ ਪਏ। ਹੋਰ
ਡੈਡੀ ਹੋ ਜਾ ਹੁਣ ਮੈਂ
ਉਹਰਾ ਕਰ ਲਾ ਮੂੰਹ ਇਧਰਲੇ ਪਾਸੇ ਜੀ, ਐਂ ਕਰ ਲਾ ਇੱਥੇ।
ਪਹਿਲਾਂ ਕਹਿੰਦਾ ਸੀ ਉਹ ਟਾਇਰ ਤਾਂ ਹੋਰ ਕੰਮ ਨਹੀਂ ਕਰਨਾ ਤੇ ਸਾਡਾ ਹੁਣ
ਟਾਇਰ ਫਿਰ ਇੱਧਰਲੀ ਸਾਈਡ ਤਾਂ ਲੱਗ ਜਾਂਦੇ, ਉਧਰਲੀ ਸਾਈਡ
ਇਹ ਟਾਇਰ, ਹਾਂ, ਟਾਇਰ ਵੀ ਲੱਗ ਜਾਂਦੇ ਵਧੀਆ ਤੇ
ਟਾਇਰ ਉਹ ਕਹਿੰਦਾ ਟਾਇਰਾਂ ਦੀਆਂ ਆਰਸੀ
ਡੈਡੀ ਫਿਰ ਉਹ
ਉਹ ਤਾਂ ਥੱਲੇ ਲੱਗ ਜਾਣ ਹੁਣ ਟਾਇਰਾਂ ਦੀ ਕੀ ਲੱਗਦਾ।
ਵਗੈਰਾ ਹੋ ਗਈ।
ਨਹੀਂ, ਟਾਇਰ ਲੱਗ ਤਾਂ ਜਾਂਦੇ ਡੈਡੀ, ਇੱਧਰੋਂ ਤਾਂ ਲੁਕ ਜਾਂਦੇ ਜਿਵੇਂ ਕਾਊਂਟਰ ਦੇ ਪਤਾ ਨਹੀਂ ਲੱਗਦੇ ਇੱਧਰ ਉਧਰ ਸਿੰਗਲ ਫੱਟੀ ਆ ਗਈ, ਫਿਰ ਉਹ ਬਾਹਰ ਜੇ ਨਿਕਲਦਾ ਟਾਇਰ।
ਹਾਂ,
ਦਾਦੀ ਪਾਣੀ ਦੇ ਦੇ।
ਇਧਰਲੇ ਪਾਸੇ, ਹਾਂ।
ਜੇ ਉਧਰਲੀ ਸਾਈਡ ਚੌੜੀ ਹੁੰਦੀ।
ਚੱਲ ਇੱਕ ਥਾਂ ਤੇ ਧਰ ਕੇ ਹੈ
ਜੀ ਚਲੋ
ਉਹ ਤਾਂ ਕਹਿੰਦੇ ਜਿਹੜਾ ਵੀ ਸੋਨੇ ਕੁਛ ਕਰਵਾਉਣਾ ਤਾਂ ਸਾਨੂੰ ਦੱਸ ਦਿਓ, ਅਸੀਂ ਤਾਂ ਘਰੇ ਆ ਕੇ ਵੀ ਕਰ ਦਾਂਗੇ ਕਹਿੰਦੇ।
ਦਾਦੀ ਪਲੀਜ਼।
ਜਾਣ ਦੇ ਨਾਲ ਜਾਣ ਦਾ।
ਦੇਖੋ ਜੀ, ਇਹ ਹੈਗੇ ਨੇ ਇਹਨਾਂ ਦੇ ਟੇਬਲ ਤੇ ਆਹ ਦੋ ਦਰਾਜ ਨੇ, ਉੱਪਰ ਬੁੱਕਸ ਵਗੈਰਾ ਟਿਕ ਜਾਣਗੀਆਂ।
ਹਾਂ, ਹੈਂ ਕਰਾ ਤਾ ਕੁਰਸੀਆਂ ਤੇ।
ਬਾਪੂ ਜੀ ਨੂੰ thank you ਕੌਣ ਕਰੂਗਾ?
Thank you ਬਾਪੂ।
ਕੋਈ ਬਾਤ
ਜੀ।
ਇੰਨੇ ਸੋਹਣੇ ਟੇਬਲਾਂ ਵਾਸਤੇ।
ਸਾਰਾ ਨਾਂ ਲੈ ਪੁੱਤ।
ਬਸ।
ਬਾਪੂ ਜੀ ਸਾਰੇ ਨਾਂ ਲੈ।
ਪਹਿਲਾਂ
ਪੂਰੇ ਖੁਸ਼ ਹੋ ਗਏ?
ਕਿਹਨੇ ਭੇਜੇ ਨੇ?
ਅਮਰੀਕਾ ਬਾਪੂ ਨੇ। ਅਮਰੀਕਾ ਵਾਲੇ ਬਾਪੂ ਨੇ।
ਸਿੱਧਾ ਮੂੰਹ ਕਰਕੇ ਪੂਰੀ ਸਹੀ ਤਰ੍ਹਾਂ ਖੜ ਕੇ।
ਹਾਂਜੀ ਹਾਂ।
ਅਮਰੀਕਾ ਵਾਲੇ ਬਾਪੂ ਜੀ ਨੇ।
ਉਹ ਨਹੀਂ ਗਾ, ਉਹ ਕੋਈ ਕਹਿੰਦਾ ਰੋਕਿਆ।
ਠੀਕ ਆ ਜੀ। ਅੱਜ ਤਾਂ ਇਹ ਪੂਰੇ ਖੁਸ਼ ਨੇ, ਇਹਨਾਂ ਨੂੰ ਟੇਬਲ ਮਿਲ ਗਏ। ਇਹਨਾਂ ਨੇ ਤਾਂ ਕੱਲ ਦੀਆਂ ਨੇਰੀਆਂ ਲਿਆ ਰੱਖੀਆਂ ਤੀਆਂ।
ਉਹ ਗੁਰੂ ਆਖਦੇ ਕਿ ਹਾਲ ਹੈ, ਠੀਕ ਹੈ।
ਬਹੁਤ ਬਹੁਤ ਧੰਨਵਾਦ ਬਾਪੂ ਜੀ। ਉਹਨਾਂ ਨੇ ਇਹ ਗਿਫਟ ਦਿੱਤਾ ਵੀ ਬੱਚੇ ਬਹੁਤ ਪੜ੍ਹਦੇ ਨੇ, ਵੀ ਮੈਨੂੰ ਬਹੁਤ ਵਧੀਆ
ਹਾਂ,
ਖੜ ਜਾ ਇੱਕ ਮਿੰਟ, ਰੱਖ ਲੈ ਮਾਜ ਨਾਲ, ਰੱਖ ਲੈ ਇੱਕ ਮਿੰਟ।
ਲੱਗਿਆ ਵੀ ਬੱਚੇ ਇੰਨੇ ਇੰਟੈਲੀਜੈਂਟ ਨੇ, ਮਿਹਨਤ ਆ, ਵੀ ਬੱਚਿਆਂ ਨੂੰ ਖੁਸ਼ ਕਰੀਏ ਤਾਂ ਉਹ ਹੋਰ ਵੀ ਜ਼ਿਆਦਾ ਪੜ੍ਹਨਗੇ। ਇੱਕ ਤਰ੍ਹਾਂ ਦਾ ਲਾਲਚ ਹੁੰਦਾ ਬੱਚਿਆਂ ਨੂੰ ਇਹੋ ਜਿਹੀਆਂ ਚੀਜ਼ਾਂ ਦਾ।
ये हमारी साइड चलो उधर हो जा।
ਵਧੀਆ ਲੱਗਿਆ ਸਾਹ ਸੁੱਕਾ ਜਿਹੜਾ।
ਲੈ ਮੁੰਡੇ ਭਾਈ।
ਇਹ ਬੱਚਿਆਂ ਵਾਸਤੇ ਵਧੀਆ ਕਲਰ ਆ, ਵੀ ਸੋਹਣਾ ਲੱਗਦਾ ਉਹਨਾਂ ਨੂੰ, ਅਟਰੈਕਟਿਵ ਜਿਹਾ।
ਹਾਂ,
ਡੈਡੀ, ਮੇਰੇ ਲਈ ਵੀ ਲਿਆ ਦਿਓ।
ਤੇਰੇ ਲਈ ਲਿਆ ਇਹ ਤੂੰ ਮੈਂ ਉਹ ਫੇਰਤੀ ਉੱਤੇ ਮਾੜਾ ਸੁੱਕਾ ਜਿਹਾ ਕੱਪੜਾ।
ਲੈ ਹੁਣ ਪੁੱਤ ਵੇ ਦੱਸ ਹੁਣ ਦੋਵਾਂ ਦੇ।
ਹਾਂਜੀ।
ਡੈਡੀ ਦੇਖੋ ਨਾ, ਵਧੀਆ। Thank you Babu ji so much, very lovely gift. Thank you Bapu ji so much, very lovely gift. Daddy, ਆ ਤਾਂ ਸਲਾਹ ਕਰ ਲੋ ਕਿੱਥੇ ਰੱਖਾਂਗੇ। ਸਲਾਹ ਕਰ ਲੈ।
ਸਲਾਹ ਸਲਾਹ ਇਹਦਾ ਕੰਮ ਬੱਚਾ ਸਲਾਹ।
ਸਲਾਹ ਨੂੰ ਦੱਸ ਕੀ ਸਲਾਹ ਕਰਨੀ ਆ?
ਮੈਂ ਇਹਦੇ ਵਿੱਚ ਆਪਦੇ ਓਰੀਓ ਬਿਸਕੁਟ ਰੱਖੂ, 50 50 ਬਿਸਕੁਟ ਰੱਖੂ।
ਹੈਂ? ਕੁਛ ਨਹੀਂ ਮਿਲਦਾ ਹੈਗਾ ਜੇ ਵਜਨ ਘਟਾਉਣਾ।
ਓਹੋ, ਮੈਂ ਇਹਦੇ ਵਿੱਚ ਰੱਖੂੰਗੀ।
ਇਹ ਬਿਸਕੁਟ ਰੱਖਣ ਵਾਸਤੇ ਨਹੀਂ ਹੈਗੇ, ਇਹ ਪੈਨਸਲ, ਰੇਜ਼ਰ, ਆਪਦਾ ਸਮਾਨ, ਨੋਟਬੁੱਕਾਂ ਤੇਰੀਆਂ।
ਅੱਛਾ, ਫਿਰ ਜਿਹੜਾ ਮੈਂ ਹੁਣ ਸਟੇਸ਼ਨਰੀ ਵਾਸਤੇ
ਲੈ ਪਰ ਹਟ।
ਯਾਰ ਨੀਚੇ ਹੋਰੇ ਕਿ ਰੱਖੇ ਉਹਦੇ
ਇੱਕ ਡਰੋ ਆਹ ਬੁੱਕਸ ਵਗੈਰਾ ਹੈ, ਇੱਥੇ ਪੈਰ ਧਰ ਕੇ।
ਉਹ ਥੱਲੇ ਪਿਆ ਹੋਇਆ ਉਦੋਂ ਗਾਹਾਂ ਖਾਲੀ।
ਉਦੋਂ ਉਹ ਦੇਖੋ, ਉਹਦੇ ਵਿੱਚ ਹੇਠਾਂ ਬੁੱਕਸ ਵਗੈਰਾ ਹੋਰ ਟਿਕ ਜਾਂਦੀਆਂ ਨੇ। ਹੁਣ ਗਾਹਾਂ ਗਾਹਾਂ ਵੱਡੇ ਹੋਣਗੇ, ਬੁੱਕਸ ਆਉਣਗੀਆਂ ਤੁਹਾਡੀਆਂ, ਹੁਣ ਵੱਡੇ ਹੋਵਾਂਗੇ।
ਇੱਥੇ ਕੀ ਆਊਗਾ?
ਇਹਨਾਂ ਵਿੱਚ ਚੇਅਰ ਲੱਗ ਜਾਂਦੀ ਹੁੰਦੀ ਆ। ਇਹਦਾ ਚੇਅਰ ਆਉਣੀ ਨਹੀਂ, ਇਹਦੇ ਪੈਰ ਜੇ ਵੱਡੇ ਨੇ, ਟਾਇਰ ਜੇ ਤਾਂ ਉਹ ਆ।
ਮੰਮੀ, ਉਹ ਅੰਕਲ ਨੇ ਤਾਂ ਕਿਹਾ ਸੀ ਵੀ ਜਿਹਨੂੰ ਐ ਪੁਸ਼ ਕਰਤਾ ਮਤਲਬ ਕਿ ਲੋਕ ਹੋ ਗਿਆ।
ਤੇ ਇੱਕ ਡਰਾ
ਮੈਂ ਪਤਾ ਇਹਦੇ ਵਿੱਚ ਬੈਠ ਨਹੀਂ ਸਕਦੀ।
ਬਸ ਤੈਨੂੰ ਇਹਦੇ ਵਿੱਚ ਬੰਦ ਕਰਕੇ ਵਗ ਦਿਆ ਕਰਾਂਗੇ ਅਸੀਂ ਜਦੋਂ ਕਿਤੇ ਜਾਣਾ ਹੋਇਆ ਕਰੂਗਾ।
ਓਏ, ਕਿਉਂ?
ਹੋਰ ਆ ਦੇ, ਇਹ ਥੋੜਾ ਜਿਹਾ ਖਿੱਚ ਕੇ ਉਹ ਖੁੱਲਦਾ ਦੋ ਦਾ ਆ।
ਮੈਂ ਤਾਂ ਸਪੋਰਟ ਲੈ ਰਿਹਾ ਸੀ।
ਹੁਣ ਚਾਬੀ ਨਾ ਖੋ ਦਿਓ,
ਨਹੀਂ ਖਾਂਦੇ।
ਸਮਝ ਆਈ ਗੱਲ?
ਇਹਦੇ ਵਿੱਚ ਰੱਖਾਂਗੇ।
ਤੇ ਆ ਚੇਅਰ ਆ, ਇਹ ਉੱਚੇ ਨੀਚੇ ਵੀ ਹੋ ਜਾਂਦੀ ਆ।
ਝੂਟੇ ਵੀ ਲੈ ਸਕਦੇ ਇਹਨੂੰ ਪਿੱਛੇ ਕਰਕੇ।
ਨੀਚੇ ਲੋਕ ਲੱਗੇ ਹੋਏ ਨੇ।
ਊ
ਆ ਦੇਖ ਲਾ ਆਲਾ ਕਰ
ਇਹੀ ਬਸ।
ਬਸ ਬਸ, ਕਾਹਨੂੰ ਛੇੜਦਾ
ਡਰਨਾ ਮੈਂ ਹੁਣ ਝੂਟੇ ਬਾਟਾ ਨਹੀਂ ਲੈਣਾ ਚਾਹੁੰਦੀ।
ਇਹਨਾਂ ਨੂੰ ਆਪਦਾ ਡਰ। ਹਾਂ, ਇਹ ਪੁੱਤ ਹੁਣ ਤਾਂ ਸਿੰਪਲ ਹੀ ਠੀਕ ਆ।
ਹਾਂ।
ਆ ਦੇਖ।
ਹਾਂ, ਇਹਨਾਂ ਨੂੰ ਚਾਹੇ ਤੁਸੀਂ ਵੱਡਾ ਕਰ ਲਓ। ਹਾਂ, ਇਹਨਾਂ ਨੂੰ ਵੱਡਾ ਕਰ ਲਓ, ਇਹਨਾਂ ਨੂੰ।
ਹਾਂ।
ਇਹ ਤਾਂ ਮੇਰੇ ਵਾਲੇ ਵੀ ਥੋੜੇ ਜਿਹੇ ਮੈਂ ਕਰ ਮੈਂ ਕਰ ਮੈਂ ਆ।
Good job.
ਇਹਨਾਂ ਵਿੱਚ ਬਹੁਤ ਕੁਛ ਹੁੰਦਾ ਇਹਦਾ ਤਾਂ ਕੁਰਸੀ ਦਾ ਉੱਪਰੋਂ ਹੀ ਹੁੰਦੀ ਆ ਉਹਦੀ।
ਪਹਿਲਾਂ ਸਾਨੂੰ ਐ ਸੀ ਵੀ ਸੰਗਰੂਰ ਤੋਂ ਮਿਲਣਗੇ, ਵੀ ਸੰਗਰੂਰ ਤੋਂ ਲੈ ਆਵਾਂਗੇ, ਪਰ ਫਿਰ ਅਸੀਂ ਨੇ ਦਿੜਬੇ ਪਤਾ ਕਰੇ ਤਾਂ ਸਾਨੂੰ ਦਿੜਬੇ ਤੋਂ ਹੀ ਮਿਲ ਗਏ ਇਹ।
But this is Dirba.
ਹਾਂਜੀ, ਅਸੀਂ ਕਰਦੇ ਜੀ ਬਾਪੂ ਜੀ ਧੰਨਵਾਦ ਬਾਈ, ਆਪਣੇ ਬੱਚਿਆਂ ਨੂੰ ਭੇਜੇ ਨੇ ਗਿਫਟ ਉਹਨਾਂ ਨੇ ਬਾਹਰੋਂ USA ਤੋਂ। ਇਹ ਵਧੀਆ ਲੱਗਿਆ ਸਾਨੂੰ ਦੇਖ ਕੇ ਜੀ। ਮਿਹਰਬਾਨੀ, ਸ਼ੁਕਰੀਆ ਤੁਹਾਡੀ, ਬਹੁਤ ਧੰਨਵਾਦ ਜੀ।
ਉਮੀਦ ਆ ਬਾਪੂ ਜੀ ਤੁਹਾਨੂੰ ਵੀ ਪਸੰਦ ਆਏ ਹੋਣਗੇ ਹਨਾ, ਵੀ ਤੁਹਾਡੀ ਪਸੰਦ ਦੇ ਹੀ ਅਸੀਂ ਨੇ ਸੋਚ ਕੇ ਲਏ ਨੇ, ਵੀ ਤੁਹਾਨੂੰ ਵਧੀਆ ਲੱਗਣਗੇ।
ਹਾਂ ਜੀ।
ਤੇ ਦੇਖੋ ਤੇ ਮੈਂ ਕਿੰਨਾ ਵੀ ਲੈ ਸਕਦਾ।
ਉਹਨਾਂ ਦਾ ਸੁਪਨਾ ਸੀ ਕਿ ਬੱਚਿਆਂ ਨੂੰ ਮੈਂ ਗਿਫਟ ਦੇ ਕੇ ਜਾਵਾਂ ਕਿ ਉਹਨਾਂ ਦੇ ਯਾਦ ਰਹੇ ਵੀ ਕੋਈ ਬਾਪੂ ਜੀ ਸੀ ਵੀ ਜਿਹੜਾ ਉਹਨਾਂ ਨੂੰ ਇੰਨਾ ਪਿਆਰ ਕਰਦਾ ਸੀ।
ਮੰਮਾ ਜੀ, ਮੰਮਾ ਜੀ, ਮੰਮਾ ਜੀ, ਮੰਮਾ ਜੀ, ਸਿਮਰਨ ਮੰਮਾ ਜੀ, ਸਿਮਰਨ ਮੰਮਾ ਜੀ, ਜਦੋਂ ਮੈਂ ਫ੍ਰੀ ਹੋਇਆ ਕਰੂੰਗਾ, ਮੈਂ ਪਤਾ ਕੀ ਕਰਿਆ ਕਰੂੰਗਾ?
ਉਹ ਕਹਿੰਦੇ 10-12 ਸਾਲ ਬੱਚਿਆਂ ਦੇ ਕੰਮ ਆਉਣ। ਹਾਂਜੀ।
ਮੈਂ ਬਸ ਇਹ ਟੇਬਲ ਤੇ ਬੈਠ ਕੇ, ਆ ਚੇਅਰ ਤੇ ਬੈਠ ਕੇ ਐਂ ਕਰੀ ਜਾਇਆ ਕਰੂੰਗਾ ਨਾ ਟਾਈਮ।
ਕਰ ਆਹ ਵੀ ਹੈਵੀ ਲਾਇਆ ਪੂਰਾ ਬਾਪੂ ਜੀ, ਪੂਰਾ ਮਜ਼ਬੂਤ ਲਾਇਆ ਜੀ ਇਹ।
ਸੀ ਆ ਦੇਖੋ।
ਹੁਣ ਇਹ ਪੜ੍ਹਦੇ ਨੇ ਆਪਣੇ ਦੂਜੀ ਕਲਾਸ 'ਚ, ਸੈਕਿੰਡ ਕਲਾਸ 'ਚ ਬੱਚੇ। ਨਹੀਂ ਨਹੀਂ ਕਰਦੇ ਪਲੱਸ 2 ਕਲਾਸ ਤੋਂ ਉੱਪਰ ਤੱਕ ਕੰਮ ਆਉਣਗੇ ਨਾ ਇਹ।
ਹੋਰ ਹੋਰ
ਹੈਵੀ ਨੇ ਪੂਰੇ, ਵੱਡੇ ਵੱਡੇ ਬੱਚੇ ਹੀ ਪੜ੍ਹ ਸਕਦੇ ਨੇ ਬਹਿ ਕੇ ਤੇ।
ਹੋਰ ਉਹਨਾਂ ਨੇ ਐਂ ਕਿਹਾ ਵੀ ਵੱਡੇ ਹੋਣ ਤੱਕ ਇਹਨਾਂ ਦੇ ਕੰਮ ਆਉਣ, ਵੀ ਇਹੀ ਜਿਹੀ ਚੀਜ਼ ਲੈ ਕੇ ਦਿਓ।
ਸਾਰੀ ਆਹ ਭਰਦੇ ਕਿਤਾਬਾਂ ਨਾਲ, ਬੁੱਕਾਂ ਨਾਲ ਖੱਪ
ਸਹੀ ਹੈ, ਇੱਥੇ ਰੱਖ ਦੋ।
ਹੂੰ। ਜੇ ਕੱਪੜਾ ਲੀੜਾ ਲੈ ਲੈਂਦੇ ਉਹ ਤਾਂ ਕਿਸੇ ਕੰਮ ਦਾ ਨਹੀਂ ਹਨਾ, ਸਾਲ ਦੋ ਸਾਲ ਪਾਉਂਦਾ।
ਪੁੱਤ ਇਹਦੇ ਉੱਪਰ ਐ ਨਹੀਂ ਪੁੱਤ, ਕੱਪੜੇ ਧਰ ਕੇ ਬਹਿ ਜਾਣਾ, ਠੀਕ ਆ? ਤੁਹਾਨੂੰ ਵੀ ਕਹਿ ਰਿਹਾ, ਮੰਮਾ ਨੂੰ ਵੀ ਕਹਿ ਰਿਹਾ, ਕਦੇ ਕੱਪੜੇ ਚੱਕ ਕੇ ਧਰ ਦਿਆ ਕਰੋ ਉਹਦੇ ਉੱਪਰ।
ਇਹਨਾਂ ਦੇ ਕੱਪੜੇ ਟਿਕਣਗੇ ਭਲਾ ਵਿੱਕੀ?
ਹੋਰ ਹੁਣ
ਤੁਸੀਂ ਇਹ ਭਾਵੇਂ ਪੱਗਾਂ ਧਰ ਜਿਓ ਆਪਦੀਆਂ, ਅਸੀਂ ਤਾਂ ਕੋਈ ਨੀ ਰੱਖਦੇ ਹੈਗੇ।
ਹਾਂ, ਕਦੇ ਕਾਊਂਟਰ ਵਾਂਗੂ ਭਰਿਆ ਪਿਆ ਕੱਪੜੇ ਨਾਲ।
ਕਾਊਂਟਰ ਤਾਂ ਫਿਰ ਕੱਪੜਿਆਂ ਵਾਲੀ ਆ, ਹੋਰ ਕਾਹਦੇ ਵਾਲਾ ਹੁੰਦਾ।
ਹਾਂ,
ਤੇ ਕਲਰ ਵੀ ਉਹਨਾਂ ਨੇ ਡਿਫਰੈਂਟ ਹੀ ਕਰਿਆ। ਪਹਿਲਾਂ ਮਤਲਬ ਜੇ ਆਪਣੇ ਆ ਗੇਟ ਨੇ ਹਨਾ, ਇਸ ਤਰ੍ਹਾਂ ਦੀ ਇਹ ਕਲਰ ਸੀ ਜਿਹੜਾ ਆਮ ਹੁੰਦਾ ਲੱਕੜ ਦਾ ਪਲਾਈ।
ਦੇਖੋ ਮੈਂ ਕਿਵੇਂ ਕੰਮ
ਫਿਰ ਅਸੀਂ ਨੇ ਆਖਿਆ ਵੀ ਥੋੜਾ ਜਿਹਾ ਬੱਚਿਆਂ ਵਾਲਾ ਕਲਰ ਜਿਹਾ ਚਾਹੀਦਾ। ਫਿਰ ਉਹਨਾਂ ਨੇ ਔਰੇਂਜ ਤੇ ਵਾਈਟ ਤੇ ਕਾਫੀ ਕਲਰ ਵਿੱਚ ਐਡ ਕਰਤਾ, ਵਧੀਆ ਬਣ ਗਏ।
ਡੈਡੀ, ਆ ਦੇਖੋ, ਇੱਥੇ ਸਭ ਜਿਹੜੀ ਇੱਥੇ ਸਜਾਵਟ ਵਾਲਾ ਸਮਾਨ।
ਜੇ ਤੁਸੀਂ ਨੇ ਕਿਸੇ ਨੇ ਵੀ ਬਣਵਾਉਣੇ ਨੇ ਚਾਹਵਾਨ ਆ ਤਾਂ ਤੁਸੀਂ ਦਿੜਬੇ ਤੋਂ ਸਮੂਰਾਂ ਵਾਲਿਆਂ ਦੀ ਸ਼ੋਪ ਆ, ਉੱਥੋਂ ਬਣਵਾ ਸਕਦੇ ਹੋ। ਇਹ ਆਪਾਂ ਨੇ ਤਾਂ ਸਾਈ ਤੇ ਕਰਵਾਏ ਨੇ।
ਦੇਖੋ ਮੈਂ ਕਿੰਨਾ ਮੈਂ ਦੇਖੋ ਕਿਵੇਂ ਕਰ ਸਕਦੀ ਕਿ ਮੇਰਾ ਕੰਪਿਊਟਰ ਆ ਜੇ ਤੇ ਸਾਈਡ ਤੇ ਹੈ ਕਰਨਾ ਕੰਮ।
ਹੂੰ। ਚਲੋ ਹੁਣ ਦੇਖਦੇ ਆਂ ਵੀ ਇਹਨਾਂ ਦੀ ਸੈਟਿੰਗ ਕਿੱਥੇ ਆਊਗੀ,
ਆ ਆ
ਹਨਾ।
ਆਪਣੀ ਅਲਮਾਰੀ ਆਪਣਾ ਘਰ ਦੇ ਚੱਕ ਕੇ ਜਾ।
ਹੋਰ ਉੱਥੇ ਕਰਨਾ ਪਊਗਾ ਕੁਛ।
ਸਾਰੀ ਤੁਹਾਡੀ ਸੈਟਿੰਗ ਹੋਊਗੀ
ਚਲੋ ਦੇਖਦੇ ਆਂ ਕਿਆ ਬਣਤਾ ਹੈ ਆਗੇ। ਲਓ ਜੀ, ਸਾਹਿਬ ਨੇ ਤਾਂ ਕਰਤਾ ਆਪਦਾ ਸਟੱਡੀ ਟੇਬਲ ਐਨ ਫਿੱਟ ਫਿਕਸ ਜਗ੍ਹਾ ਤੇ, ਹਨਾ।
ਦੱਸੋ ਜੀ, ਦੱਸੋ।
ਤੇ ਜਿਹੜਾ ਡਰੈਸਿੰਗ ਟੇਬਲ ਦੀ ਇਹਨਾਂ ਨੇ ਉਧਰ ਸ਼ਿਫਟ ਕਰਤਾ ਤੇ ਆਪਦਾ ਸਟੱਡੀ ਟੇਬਲ ਇੱਥੇ ਲੱਗ ਗਿਆ, ਨਾਲੇ ਉਧਰੋਂ ਮੋਰੀ ਦੀ ਰੋਸ਼ਨੀ ਪੈ ਜਾਇਆ ਕਰੂਗੀ, ਹਨਾ।
ਹੁਣ ਸਾਡੀ ਨਾ ਕੋਈ ਲੈ ਹੋਏ।
ਮੈਂ ਤਸਦੀਕ ਮੈਂ ਕਿਹਾ
ਸਾਰਾ ਕੁਛ ਪੁੱਤ, ਸਾਰਾ ਕੁਛ ਹੌਲੀ ਹੌਲੀ ਲੈ ਕੇ ਆਵਾਂਗੇ।
ਆ ਗਿਆ ਨਾ, ਤੁਹਾਨੂੰ ਮੈਂ ਲੈ ਕੇ ਦੇ ਦੂੰਗੀ ਜੇ ਤੋਤੇ ਹੁੰਦੇ ਬਹੁਤ ਸੋਹਣੇ।
ਬੋਲਣ ਦੀ ਵਾਲੀ ਇੱਕ ਸਾਈਕਲ ਸੁੱਟ ਹੁੰਦੇ ਉਹ ਲੈ ਕੇ ਦੇ ਦੂੰ।
ਮੈਨੂੰ ਉਹ ਬਾਬਾ ਜੀ ਦੀ ਫੋਟੋ ਲੈ ਕੇ ਦੇ।
ਠੀਕ ਹੈ, ਆਹ ਫੋਟੋ ਲੈ ਕੇ ਦੇ ਦੂੰ।
ਆ ਨਹੀਂ, ਮੈਂ ਨਵੀਂ
ਇਹ ਕਿਹੜਾ ਦਿੰਦੀ ਆ ਉਹ?
ਪੁੱਤ
ਕਹਿ ਰਹੀ।
ਉਰੇ ਆ, ਹੋਰ ਲੈ ਦੂੰਗਾ ਤੈਨੂੰ, ਲੈ ਦਾਂਗੇ ਹੋਰ।
ਸਾਰਾ ਕੁਝ ਆਪੇ ਮੈਂ ਰੈਡੀ ਕਰ ਦੂੰਗੀ, ਠੀਕ ਆ?
ਕੋਈ
ਠੀਕ ਆ।
ਸਾਹਿਬ ਨੇ ਬਾਬੇ ਦੀ ਫੋਟੋ ਵੀ ਧਰਤੀ, ਟਰੋਫੀ ਧਰਤੀ, ਸਾਰਾ ਕੁਝ ਰੈਡੀ ਕਰਤਾ।
ਮੈਨੂੰ ਮਿਲੀ ਨਹੀਂ ਤਾਂ।
ਉਹ ਸੈਲਰ ਦੋ ਤੇਰੇ ਕੋਈ ਨਹੀਂ ਹੈਗੇ।
ਚਲੋ ਹੁਣ ਤੇਰਾ ਦਿਖਾਉਣੇ ਆਪਾਂ। ਲਓ ਜੀ, ਇੱਧਰ ਜਸਨੀਤ ਦਾ ਕਰਤਾ ਸੈੱਟ।
ਉਹਦੇ ਨਾਲ ਬਸ ਸਕ੍ਰੈਪ ਆਏ ਕੁਝ ਤਾਂ ਆਪਾਂ
ਉਹ ਨਾਲ ਲਾ ਕੇ ਰੱਖ ਲੈ।
ਬਸ।
ਜਸਨੀਤ ਨੇ ਆਪਦੀਆਂ ਪਿਕਸ ਸਜਾਤੀਆਂ
ਨਾ ਤਾਂ ਸਕ੍ਰੈਪ ਆਏ।
ਇਹ ਮੇਰੇ ਮਾਮੂ ਨਾਲ ਆ, ਮੈਂ ਬੈਠੀ ਹੈ ਦਿਖਾਇਆ ਸੀ ਆ ਮੇਰੇ ਛੋਟੇ ਹੁੰਦੇ।
ਆ ਮਾਮੂ ਨਾਲ, ਤੇ ਇਹ ਛੋਟੀ ਹੁੰਦੀ ਦੀ ਜਸਨੀਤ ਦੀ।
ਪਤਾ ਨਾ ਇਹ ਇੱਥੇ ਉਰੇ ਆ ਜਾ ਰਹੀ ਨਾ, ਇੱਥੇ ਚੇਪੀ ਲਾ ਕੇ ਆ ਰਹੀ। ਚੇਪੀ ਨੇ ਜਾ ਕੇ ਉੱਥੇ ਚੇਪੀ ਲਾ ਨੇ ਭਰਾ ਦੇ।
ਚੁੱਪੀ ਮੈਂ ਅੱਜ ਮੈਮ ਨੂੰ ਦੇ ਆਇਆ।
ਡਬਲ ਸਾਈਡ ਟੇਪ।
ਮੈਂ ਮੈਮ ਨੂੰ ਦੇ ਆਇਆ।
ਚੱਲ ਕੋਈ ਨਾ, ਇੱਥੇ ਊਂ ਧਰ ਦੇ, ਇਹਦੇ ਨਾਲ ਲਾ ਦੇ ਆ, ਇਹਦੇ ਉਹ ਕਰ ਦੇ।
ਹਲੋ ਤੁਸੀਂ ਕੋਈ ਇੱਥੇ ਰੱਖ ਲੈ। ਹਾਂ, ਮੈਂ ਲਾਉਣਾ ਕਰਦਾ, ਮੈਂ ਕਰ ਦੂੰਗਾ।
ਇੱਥੇ ਆ ਗੁੱਡੇ ਦੇ ਗਲ ਚ ਪੈ ਜੂਗੀ, ਇੱਥੇ ਆ ਗੁੱਡਾ ਇੱਥੇ ਪਊਗਾ ਇਹਦੇ ਵਿੱਚ।
ਨਹੀਂ ਮੰਮਾ, ਇੱਥੇ ਪੈਂਦਾ ਇਹ।
ਨਹੀਂ ਪੁੱਤ, ਇੱਥੇ ਪਊਗਾ ਇਹ, ਆ ਇੱਥੇ
ਨਹੀਂ।
ਪੁੱਤ ਉਰੇ ਉਰੇ ਨਹੀਂ ਪੂਰੇ ਆ ਦੇਖ, ਖੜ ਜਾ।
ਲਾ ਦੋ, ਚਾਹੇ ਉਧਰ ਲਾ ਦੋ।
ਦੇਖੋ ਹੁਣ ਉਹਨਾਂ ਦਾ ਮੂੰਹ ਜਮੇ ਪਿੱਛੇ ਲੱਗ ਗਿਆ।
ਇੱਧਰ ਵਧੀਆ ਲੱਗਦਾ ਇੱਧਰ ਇਹ।
ਨਹੀਂ ਜਾਂਦਾ ਮੂੰਹ ਪਿੱਛੇ।
ਉਹ ਪਾਣੀ ਫੋਟੋ ਕਰ ਦੇ ਸੀ ਆਈ ਤੇ ਮੂਹਰੇ।
ਬਸ ਐ ਕਰੋ, ਬਾਬੇ ਦੀ ਫੋਟੋ ਲਾਉਣਾ ਆ ਫਿਰ।
ਇਹ ਲੋ, ਆ ਦੇਖ ਬਾਬਾ ਜੀ ਟਿੱਕੀ ਦੇ
ਸਾਰਾ ਕੁਝ ਗੋਲ।
ਖੜ ਜਾ।
ਐਨ ਵਧੀਆ ਉਹ ਹੋ ਗਿਆ। ਠੀਕ ਆ, ਫਲਾਵਰ ਸਜਾਤਾ ਔਰ ਰੱਸੀ ਜ਼ਿਆਦਾ ਵੱਡੀ ਆ, ਬਸ ਐ ਖੜਾ ਦੇ।
ਆ ਦੇਖ, ਦੇਖ ਤੂੰ।
ਤੇ ਕੋਈ ਨਾ, ਬਾਅਦ ਚ ਆਪਾਂ ਕਿਸੇ ਹੋਰ ਟਿਪ ਨਾਲ ਰੱਖ ਦਾਂਗੇ।
ਬਸ ਬਸ ਬਸ, ਆ ਲੱਗ ਗਿਆ, ਲੱਗ ਗਿਆ ਨਾ।
ਬਸ ਠੀਕ ਹੋ ਗਿਆ ਪੁੱਤ, ਠੀਕ ਹੋ ਗਿਆ।
ਸ਼ੇਡ ਨੂੰ
ਓਕੇ, ਰੈਡੀ।
ਦੇਖੋ ਹੁਣ
ਇਹਨੇ ਤਾਂ ਆਪਦਾ ਕੰਮ ਵੀ ਕਰਨਾ ਸਟਾਰਟ ਕਰਤਾ, ਧਰਤੀ
ਮੈंने ਇੱਕ ਬੇਸ ਕਰਤਾ ਮੈਂ।
ਸਾਹਿਬ ਨੇ
ਕਰ ਵੀ ਦਿੱਤਾ। Very good. ਨਾਲੇ ਦੇਖੀਏ ਲਾਈਟ ਦੇ ਚਾਨਣੇ 'ਚ ਕਿੰਨਾ ਸੋਹਣਾ ਕਲਰ ਆਉਂਦਾ ਹਨਾ।
ਹੋਰਾ ਦੇ ਕੁਰਸੀ ਵੀ ਨਵੀਂ ਆ ਗਈ ਬਾਂਦਰਾਂ ਦੀ।
ਹੋਰ ਇੱਥੇ ਚੱਲ ਮੋਰੀ ਦੇ ਚਾਨਣੇ 'ਚ ਬੈਠ ਕੇ ਕਰ ਲਿਆ ਕਰਨਗੇ।
ਓ ਮੇਰਾ ਪੈਰ ਖਿੱਚ ਲਾ।
ਲੈਂਪ ਇਹਨਾਂ ਦੇ ਲੈ ਕੇ ਆਉਣੇ ਨਾਲੇ।
ਲੈਂਪ ਤਾਂ ਚਾਹੇ ਉਹ ਕਰ, ਲੈਂਪ ਤਾਂ ਲੋੜ ਵੀ ਨਹੀਂ ਕੋਈ।
ਨਹੀਂ, ਇੱਥੇ ਵੀ ਹਨੇਰਾ ਪੈਂਦਾ, ਬੱਚੇ ਨੂੰ ਨਿਗਾਹ ਖਿੱਚੀ ਜਾਂਦੀ, ਉਹ ਹੁਣ ਲੱਗ ਜਾਇਆ ਕਰੂਗਾ।
ਮੈਨੂੰ ਨੇਰਾ ਪੈਂਦਾ।
ਲੈਂਪ ਤਾਂ ਉਹ ਲਾਈਟ ਹੁੰਦੀ ਆ ਉਹ। ਹਾਂ,
ਹੋਰ ਇਧਰੋਂ ਸਾਡਾ
ਬਟ ਮੈਨੂੰ ਨੇਰਾ
ਤੇ ਮੈਂ ਕਿ
ਡਰੈਸਿੰਗ ਟੇਬਲ ਉਧਰ ਲਾ
ਬੜਾ ਪੈਂਦਾ।
ਸੈੱਲਾਂ ਦੀ ਵਜੂਗਾ ਨਾ ਲੈਂਪ।
ਚੱਲ
ਡੈਡੀ ਆਹ ਮੈਨੂੰ ਬਟ ਨੇਰਾ ਪੈਂਦਾ।
ਸੈੱਲ ਲਿਆ ਦਾਂਗੇ, ਲੈਂਪ ਲਾ ਦਾਂਗੇ ਪਤਾ ਕੋਈ ਨਹੀਂ। ਇੱਕ ਲੈ ਕੇ ਆਵਾਂਗਾ ਤੁਹਾਨੂੰ ਲੈਪਟਾਪ, ਕੰਪਿਊਟਰ ਵੀ ਲੈ ਕੇ ਆਉਣਾ ਉਹਨੂੰ ਫਿਰ।
ਪੁੱਤ, ਹੁਣ ਛਾਂ ਆਹ ਹੋ ਰਹੀ ਆ। ਐਡੇ ਕਿੱਥੇ ਹੋਏ ਨੇ ਇਹ, ਜਦੋਂ ਇਹ ਵੱਡੇ ਹੋ ਗਏ ਉਦੋਂ ਮਿਲੂਗਾ।
ਹਾਂਜੀ, ਤੂੰ ਲੈਪਟਾਪ ਤੇ ਕਹਿੰਦੇ ਫਿਰ ਪੜ੍ਹਿਆ ਕਰਾਂਗੇ ਲੈਪਟਾਪ ਤੇ ਨਾ।
ਕੱਲ੍ਹ ਸਾਡਾ ਕੰਪਿਊਟਰ ਦਾ ਉਹ ਪ੍ਰੈਕਟੀਕਲ ਆ।
ਜਦੋਂ ਤੱਕ ਇਹ 7th 8th ਚ ਨਹੀਂ ਹੁੰਦੇ ਹੈਗੇ, ਉਦੋਂ ਤੱਕ ਲੈਪਟਾਪ ਨਹੀਂ ਮਿਲਦੇ।
ਸਾਡਾ ਕੱਲੂ ਕੰਪਿਊਟਰ, ਡੈਡੀ, ਕੱਲੂ ਸਾਡਾ ਪ੍ਰੈਕਟੀਕਲ ਆ ਵੀ ਕੰਪਿਊਟਰ ਦਾ।
ਨਿੱਕੇ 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 ਲਿਆਵਾਂਗੇ ਡੈਡਾ ਕੇ ਲੈਪਟਾਪ ਨਾ। ਪਰ ਮੇਰੀ ਗੱਲ ਸੁਣ ਪੁੱਤ, ਨਿੱਕੇ ਨਿੱਕੇ ਲਿਆਵਾਂਗੇ ਡੈਡਾ ਲੈਪਟਾਪ।
ਕੱਲ ਸਾਡਾ ਕੰਪਿਊਟਰ ਪ੍ਰੈਕਟੀਕਲ ਆ।
ਮੈਂ ਵੀ ਕਰਾਉਂਗਾ ਇਹ ਇੱਕ ਤਿਆਰ ਉਹ ਤੇ ਕਹਿੰਦਾ ਬਹਿ ਕੇ ਫਿਰ ਉਹ ਲਿਖਿਆ ਕਰਾਂਗੇ, ਵੀਡੀਓ ਸਟੋਰੀ ਵਗੈਰਾ ਕਰਾਂਗੇ ਤਿਆਰ ਆਪਦੀ। ਵੀਡੀਓ ਐਡਿਟ ਕਰਨੀ, ਠੀਕ ਕਰਨੀ ਵੀਡੀਓ।
ਡੈਡੀ, ਅਸੀਂ ਕਿਹੜੇ ਉਰੇ ਬੈਠੇ ਕਰਾਂਗੇ, ਤੁਸੀਂ ਬੈਠੇ।
ਉਧਰ ਰੱਖੂੰਗਾ ਤਾਂ ਮੈਂ ਆਪਦੇ ਦਫ਼ਤਰ 'ਚ।
ਅਸੀਂ ਬੈੱਡ ਲੈ ਕੇ ਵਗ ਜਾਂਗੇ, ਤੁਸੀਂ ਆਪਦੇ ਦਫ਼ਤਰੇ ਬਣਾਈ ਜਾਇਓ, ਜਵਾਕ ਸਟੱਡੀ ਰੂਮ ਬਣਾ ਲਾਂਗੇ, ਤੁਸੀਂ ਦਫ਼ਤਰ ਬਣਾ ਲਿਓ, ਅਸੀਂ ਬੈੱਡ ਕੋਠੇ ਤੇ ਧਰ ਲਾਂਗੇ।
ਨਾ ਹੋਰ ਵੀ ਠੀਕ ਕਰ ਸਕਦਾ ਕਿ ਵੀਡੀਓ ਹੈ ਕੰਪਿਊਟਰ ਲੈ ਕੇ।
ਨਾ ਤੈਨੂੰ ਤਾਂ ਜੁਰਮਾਨਾ ਪਊਗਾ ਇਹਦੇ ਤੇ।
ਆਹ ਨਾ ਟੁੱਟ ਜਾ ਕਿਤੇ ਬੜੇ ਕੁਰਸੀ।
ਹਨਾ ਸਨੀ? ਹੋਰ ਸੋਨੂੰ
ਆਹ ਤਾਂ ਕੁਰਸੀ ਹੈ ਟੁੱਟਿਆ, ਟੁੱਟ ਕੁਰਸੀ ਹੈ।
ਕੁਰਸੀ ਹੋਰ ਲੈ ਲੈ।
ਬੈਠਣ ਦਾ ਢੰਗ ਨਹੀਂ ਹੈਗਾ ਨਾ, ਆਪਦੀ ਰਬੜ ਵਾਲੀ ਕੁਰਸੀ ਧਰ ਕੇ ਬਹਿ ਗਿਆ।
ਲਾ। ਨਾ ਨਾ, ਇਹਦੇ ਉੱਪਰ ਗਿਰਾਂ ਬਹਿ ਗਿਆ, ਆਪਾਂ ਕਿਹੜਾ ਮੁੜ ਕੇ ਹਿੱਲਣਾ।
ਦੇਖੋ, ਐਡੀਟਿੰਗ ਕਰ ਰਹੀ ਹਾਂ ਮੈਂ ਵੀਡੀਓ।
ਐਤਕੀ 100 ਚੋਂ 100 ਚਾਹੀਦੇ ਨੇ ਮੈਨੂੰ।
100 ਚ 100।
ਮੈਨੂੰ ਪੁੱਤ ਉੱਥੇ ਟਰੋਫੀ ਚਾਹੀਦੀ ਇੱਕ।
ਹੁਣ ਆਪਦਾ ਲੱਗਿਆ ਰਿਹਾ ਕਰ ਦਿਨ ਰਾਤ।
ਮੈਨੂੰ ਉੱਥੇ ਚਾਹੀਦਾ ਇੱਕ ਪ੍ਰਾਈਜ਼ ਆ ਉਹਦੇ ਉੱਪਰ। ਜਦੋਂ ਤੂੰ ਕਹਿੰਦਾ ਪੁੱਤ ਪਲੱਸ 2 ਚ ਹੋ ਗਈ, ਉਹ ਸਾਰਾ ਮੈਨੂੰ ਭੈਣ ਜੀ ਦਾ ਭਰਿਆ ਹੋਇਆ ਪ੍ਰਾਈਜ਼ਾਂ ਨਾਲ, ਪੂਰਾ ਟਰੋਫੀਆਂ ਨਾਲ।
ਜੇ ਨਾ ਮਿਲਿਆ?
ਐਂ ਕਿਵੇਂ ਮਿਲੂਗਾ?
ਫੇਰ ਅਸੀਂ ਆਹ ਟੇਬਲ ਆ ਜਿਹੜਾ ਉਹ ਵਾਪਸ ਕਰ ਆਵਾਂਗੇ।
ਫਿਰ ਤੈਨੂੰ ਪੁੱਤ ਕੰਪਿਊਟਰ ਵੀ ਲੈ ਕੇ ਆਵਾਂਗੇ, ਤੇਰੀ ਪੜ੍ਹਾਈ ਵਧੀਆ, ਵੱਡੇ ਕਾਲਜ ਵੀ ਕਰਾਵਾਂਗੇ ਫਿਰ ਜੇ ਵਧੀਆ ਪੜੂਗੀ।
ਨਹੀਂ ਫਿਰ ਗੋਹਾ ਸੁੱਟ ਆਵਾਂਗੇ।
ਕਿਉਂ?
ਕਿਉਂ?
ਨਾ ਨਾ, ਮੇਰੇ ਪੁੱਤ ਨੂੰ ਵਧੀਆ ਪੜ੍ਹਨਾ ਮੈਂ ਪੁੱਤ ਬਈ ਆਪਣੀ ਗੁੜੀਆ ਪੜ੍ਹਦੀ ਵਧੀਆ ਜਸਨੀਜ ਆ, ਨੰਬਰ ਇਹਦੇ 100 ਹੀ ਆਉਂਦੇ ਨੇ। ਹੁਣ ਹੈਗੀ ਇਹ ਦੂਜੀ ਕਲਾਸ ਚ, ਪੰਜਾਬੀ ਚ ਦੱਸਦੇ ਆਪਾਂ ਤੁਹਾਨੂੰ ਭਾਈ। ਦੇਖੋ ਵੀ ਹੈਗੀ ਆ ਸੈਕਿੰਡ ਕਲਾਸ ਚ, ਨੰਬਰ ਇਹ ਲੈਂਦੀ ਆ ਵੀ ਪੂਰੇ 100%। ਮੈਨੂੰ ਮਾਣ ਹੈਗਾ ਬਾਈ ਇਹਤੇ ਵੀ ਹਾਂ ਵਧੀਆ ਪੜ੍ਹਦੀ ਆ ਇਹ। ਉਹ ਵੀ ਵਧੀਆ ਪੜ੍ਹਦਾ ਸਾਹਿਬ, ਦੋਨੇ ਜਵਾਕ ਵਧੀਆ ਪੜ੍ਹਦੇ ਨੇ ਆਪਣੇ।
ਨਹੀਂ, ਸਾਹਿਬ ਨਹੀਂ ਵਧੀਆ ਪੜਦਾ।
ਖੜ ਜਾ ਖੜ ਜਾ।
ਬੱਚਿਆਂ ਤੇ ਜ਼ੋਰ ਦੇਣਾ ਪੈਂਦਾ ਨਾ ਵੀ ਇਹਨਾਂ ਨੂੰ ਪੜ੍ਹਾਇਆ ਜਾਂਦਾ।
ਕਿਉਂਕਿ ਮੈਮ ਕਹਿ ਰਹੇ ਤੇ ਵੀ ਸਾਹਿਬ ਨੂੰ ਇੱਕ ਪੇਜ ਕਰਵਾਇਆ ਕਰੋ, ਉਹਦੀ ਹੈਂਡ ਰਾਈਟਿੰਗ ਇੰਨੀ ਗੰਦੀ ਹੈ।
ਅੱਛਾ ਚਲੋ ਕੋਈ ਨਾ ਪੁੱਤ, ਲੇਟ ਹੋ ਰਿਹਾ ਫਿਰ ਮੈਂ ਹੁਣ ਰੋਟੀ ਟੁੱਕ ਬਣਾ ਲਾਂ ਹਨਾ।
ਹਾਂ ਜੀ ਹਾਂ, ਰੋਟੀ ਤੋਂ
ਤੇ ਤੁਸੀਂ ਕਰ ਲਾ ਕੰਮ ਆਪਦਾ ਬਹਿ ਕੇ, ਚਾਹੇ ਉਹ ਵਿੰਡੋ ਖੋਲ ਲਿਆ ਕਰ ਵੀ ਇੱਥੇ ਬੈਠਾ ਰਿਹਾ, ਅਸੀਂ ਉਧਰ ਫਿਰਦੇ ਹੁੰਦੇ ਆ, ਤੁਸੀਂ ਆਪਦਾ ਸਟੱਡੀ ਕਰੀ ਜਾ।
ਹੋਰ ਕਰੀ ਬੈਠੇ ਕੰਮ ਕਰੀ ਗਿਆ ਹੋਰ।
ਓਕੇ ਚਲੋ ਜੀ, ਇਹਦੇ ਨਾਲ ਹੀ ਬਲੌਗ ਦਾ ਕਰਦੇ ਆ ਐਂਡ। ਵੀਡੀਓ ਨੂੰ ਕਰਿਓ ਸ਼ੇਅਰ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਤੇ ਇੱਕ ਵਾਰ ਫੇਰ ਬਾਪੂ ਜੀ ਦਾ ਬਹੁਤ ਬਹੁਤ ਬਹੁਤ
ਬਾਏ। ਧੰਨਵਾਦ।
ਧੰਨਵਾਦ ਆਪਣੇ ਬਾਪੂ ਜੀ ਦਾ ਬਹੁਤ ਬਹੁਤ ਧੰਨਵਾਦ ਆ,
ਜਿਹੜਾ ਨੇ ਬੱਚਿਆਂ ਵਾਸਤੇ ਉਹਨਾਂ ਦੀ ਖੁਸ਼ੀ ਵਾਸਤੇ ਇੰਨਾ ਕਰਿਆ ਹਨਾ।
ਗਿਫਟ ਭੇਜੇ ਨੇ। ਹਾਂ ਨਹੀਂ ਕੋਈ ਨਹੀਂ, ਅੱਜ ਕੱਲ੍ਹ ਕੋਈ ਨਹੀਂ ਕਰਦਾ ਬਾਈ ਕਿਸੇ ਦਾ, ਇਹ ਮੰਨਦੇ ਆ।
ਪਰਮਾਤਮਾ ਉਹਨਾਂ ਨੂੰ, ਹਾਂਜੀ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਹਨਾ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਬਾਪੂ ਜੀ, ਤੇ ਬਹੁਤ ਬਹੁਤ ਸੈਂਟਾਂ ਵਾਲੀ ਲੰਬੀ ਉਮਰ ਹੋਵੇ ਬਾਪੂ ਜੀ ਦੀ।
ਹਾਂ ਬਿਲਕੁਲ ਬਿਲਕੁਲ। ਹਾਂ ਬਾਕੀ ਤਾਂ ਪਤਾ ਕੀ ਗੱਲ ਆ ਜੀ, ਆਪਾਂ ਵੀ ਚੀਜ਼ ਦਾ ਕੋਈ ਭੁੱਖਾ ਨਹੀਂ ਹੁੰਦਾ ਜੀ, ਇਹਦਾ ਪਿਆਰ ਹੁੰਦਾ ਜੀ। ਹੁਣ ਜੇ ਮੰਨ ਲਾ ਆਪਾਂ ਕਿਹੜਾ ਕੋਈ ਜਾਂ ਆਪਾਂ ਵੱਡੇ ਬਣ ਗਏ, ਛੋਟੇ ਬਣ ਗਏ, ਕੁਛ ਵੀ ਆ, ਜਾਂ ਉਹ ਵੱਡੇ ਬਣ ਗਏ ਭੇਜ ਕੇ, ਇਹਦਾ ਜੀ ਪਿਆਰ ਆ ਇੱਕ ਦੇਖੋ ਉਹਨਾਂ ਦਾ।
ਹਾਂ ਨਹੀਂ, ਅਸੀਂ ਨੇ ਬਹੁਤ ਮਨਾ ਕੀਤਾ ਸੀ, ਉਹ ਕਹਿੰਦੇ ਵੀ ਮੈਂ ਆਪਣੀ ਖੁਸ਼ੀ ਵਜੋਂ ਦੇ ਰਿਹਾ
ਡੈਡੀ, ਦਲੋਂਕਰ ਦੀ ਕਿੰਨੇ
ਹੈਂ
ਸੋਨੂੰ।
ਦਲੋਂਕਰ ਦੀ ਹੱਥ ਕਰ।
ਅਸੀਂ ਨਹੀਂ ਕਹਿੰਦੇ ਵੀ ਅਸੀਂ ਤੁਹਾਡੇ ਵੱਲੋਂ ਆਪ ਲੈ ਕੇ ਦੇ ਦਾਂਗੇ ਇਹਨਾਂ ਨੂੰ ਵੀ ਜੇ ਲੈਣਾ, ਪਰ ਉਹ ਕਹਿੰਦੇ ਵੀ ਨਹੀਂ, ਵੀ ਮੈਨੇ ਹੀ ਦੇਣਾ ਬੱਚਿਆਂ ਨੂੰ, ਵੀ ਕਦੇ ਮੈਨੂੰ ਯਾਦ ਕਰਿਆ ਕਰਨਗੇ ਵੀ ਇਹਨਾਂ ਦਾ ਕੋਈ ਬਾਪੂ ਜੀ ਹੈਗਾ ਤੀ ਹਨਾ।
ਐਂ ਕਰਕੇ। ਹਾਂ ਹਾਂ ਬਿਲਕੁਲ। ਚਲੋ ਪਿਆਰ ਆ, ਦੇਖੋ ਬਾਹਰੋਂ ਫੋਨ ਕਰਦੇ ਨੇ, USA ਦੇਖ ਲਓ, ਅਮਰੀਕਾ ਤੋਂ।
ਹਾਂ ਹਾਂਜੀ,
ਪਿਆਰ ਆ, ਨਹੀਂ ਅੱਜ ਕੱਲ੍ਹ ਕੋਈ ਨਹੀਂ ਕਰਦਾ ਬਾਈ ਕਿਸੇ ਦਾ ਫਿਰ।
ਆਪਣਿਆਂ ਨੂੰ ਨਹੀਂ ਕੋਈ ਕਰਦਾ ਹੈਗਾ ਹਨਾ, ਅਸੀਂ ਉਹਨਾਂ ਦੇ ਕੁਛ ਨਹੀਂ ਲੱਗੇ ਹੈ, ਫੈਮਿਲੀ ਇਹ ਸਮਝਦੇ ਨੇ ਆਪਾਂ ਨੂੰ ਆਪਣੀ।
ਬਿਲਕੁਲ ਬਿਲਕੁਲ।
ਤੇ ਅਸੀਂ ਵੀ
ਜੇ ਆਪਾਂ ਦੇਖ ਲਓ ਵੀਡੀਓ ਪਾਉਣ ਲੱਗੇ, ਫਿਰ ਉਹ ਆਪਾਂ ਨੂੰ ਜਾਣਨ ਲੱਗੇ ਵੀ ਹਾਂ ਇਹ ਫਲਾਣੇ ਪਿੰਡ ਦੇ ਨੇ।
ਹਾਂ ਇਹ ਤਾਂ ਹੈਗਾ। ਤੇ ਬਹੁਤ thank you. ਤੇ ਆਪਾਂ ਬਲੌਗ ਦਾ ਕਰਦੇ ਹਾਂ ਐਂਡ ਜੀ। ਸਤਿ ਸ਼੍ਰੀ ਅਕਾਲ।